ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇ ਉੱਤੇ ਜੁੜੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਸਵਾਗਤ ਕਰਦਾ ਜੀ। ਸੰਗਤ ਜੀ, ਜੇਲ੍ਹ ਦੇ ਵਿੱਚ ਬੈਠੇ ਸਾਡੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਤਾਂ ਅਸੀਂ ਹਰ ਵੇਲੇ ਕਰਦੇ ਜ਼ਰੂਰ ਆ, ਲੇਕਿਨ ਜਿਸ ਵੇਲੇ ਗੱਲ ਆਉਂਦੀ ਹੈ ਉਹਨਾਂ ਕੌਮੀ ਯੋਧਿਆਂ ਦੀ ਗੱਲ ਕਰਨ ਦੀ ਜਿਨ੍ਹਾਂ ਨੇ ਸਮਾਂ ਪੈਣ ਦੇ ਉੱਤੇ ਕੌਮ ਦੇ ਲਈ ਅਜਿਹੀਆਂ ਜ਼ਿੰਮੇਵਾਰੀਆਂ ਨਿਭਾਈਆਂ, ਅਜਿਹੀਆਂ ਸੇਵਾਵਾਂ ਨਿਭਾਈਆਂ ਜੋ ਉਸ ਵਕਤ ਤਾਂ ਸਾਨੂੰ ਕਾਬਲੇ ਤਾਰੀਫ ਹੀ ਲੱਗ ਰਹੀਆਂ ਸੀਗੀਆਂ। ਉਸ ਵੇਲੇ ਸਾਨੂੰ ਲੱਗਦਾ ਸੀ ਕਿ ਹਾਂ, ਇਹੋ ਜਿਹੇ ਪੁੱਤ ਘਰ ਘਰ ਹੋਣੇ ਚਾਹੀਦੇ ਨੇ ਤਾਂ ਕਿ ਕੋਈ ਅਜਿਹਾ ਹੰਕਾਰੀ ਆ ਕੇ ਕੌਮ ਨੂੰ ਵੰਕਾਰ ਨਾ ਸਕੇ, ਕੌਮ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਦੋਸ਼ ਨਾ ਲਾ ਸਕੇ, ਜਾਂ ਕਹਿ ਲਓ ਕਿ ਨਾ ਕਿ ਹਾਂ ਇਹ ਤਾਂ ਬਸ 2%, ਕਿਸੇ ਦੇ ਵਿੱਚ ਅਜਿਹੀ ਹਿੰਮਤ ਨਾ ਹੋਵੇ। ਲੇਕਿਨ ਅਜਿਹੀ ਜ਼ਿੰਮੇਵਾਰੀ ਨਿਭਾਉਣ ਤੋਂ ਬਾਅਦ ਅਗਾਂਹ ਹੁੰਦਾ ਕੀ ਹੈ, ਪਰਿਵਾਰ ਨੂੰ ਕਿਹੋ ਜਿਹੀਆਂ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ। ਤਕਰੀਬਨ 2 ਸਾਲਾਂ ਦਾ ਉੱਪਰ ਦਾ ਸਮਾਂ ਹੋ ਗਿਆ, 2 ਸਾਲ 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਸ ਵੇਲੇ ਸੰਦੀਪ ਸਿੰਘ ਸੰਨੀ ਦੇ ਵੱਲੋਂ ਸੋਧਾ ਲਾਇਆ ਗਿਆ ਸੀ ਸੁਧੀਰ ਸੂਰੀ ਦਾ। ਇਸ ਕੇਸ ਦੀ ਬਾਬਤ ਪਰਿਵਾਰ ਨੂੰ ਕੀ ਕੁਝ ਮੁਸ਼ਕਲਾਂ ਆਈਆਂ, ਇਸ ਵੇਲੇ ਕੇਸ ਖੜਾ ਕਿੱਥੇ ਹੈ? ਬੀਤੇ ਦਿਨਾਂ ਦੇ ਵਿੱਚ ਸੰਦੀਪ ਸਿੰਘ ਸੰਨੀ ਦੇ ਪਿਤਾ ਜੀ ਵੀ ਇਸ ਸੰਸਾਰ ਨੂੰ ਛੱਡ ਜਾਂਦੇ ਨੇ। ਉਸ ਵੇਲੇ ਕੌਮ ਨੂੰ ਦਿੱਤਾ ਗਿਆ ਇੱਕ ਹਲੂਣਾ ਜ਼ਰੂਰੀ ਕਿਉਂ ਸੀਗਾ? ਉਸ ਵੇਲੇ ਭਾਵੇਂ ਸੰਗਤਾਂ ਦੇ ਵਿੱਚ ਜੋ ਚਿਹਰਿਆਂ ਦੀ ਉਮੀਦ ਸੀਗੀ ਸੰਦੀਪ ਸਿੰਘ ਨੂੰ, ਉਹ ਭਾਵੇਂ ਨਜ਼ਰ ਨਹੀਂ ਆਏ, ਲੇਕਿਨ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਉਸ ਵੇਲੇ ਵੀ ਨਿਭਾਈ ਤੇ ਹਰ ਵਕਤ ਨਿਭਾਉਂਦੇ ਰਹਿਣਗੇ। ਸਾਡੀਆਂ ਕੋਸ਼ਿਸ਼ਾਂ ਇਹੀ ਰਹਿਣਗੀਆਂ ਕਿ ਤੁਹਾਡੇ ਤੱਕ ਅਪਡੇਟਸ ਨਿਰੰਤਰ ਇਸ ਕੇਸ ਦੇ ਨਾਲ ਜੁੜੀ ਹੋਈ ਅਸੀਂ ਪਹੁੰਚਾਈਏ। ਅੱਜ ਅਸੀਂ ਤੁਹਾਡੇ ਨਾਲ ਕਿਉਂ ਜੁੜੇ ਹਾਂ? ਅੱਜ ਅਸੀਂ ਇਸ ਕਰਕੇ ਜੁੜੇ ਹਾਂ ਕਿਉਂਕਿ UK ਦੀ ਧਰਤੀ ਦੇ ਉੱਤੇ ਇਸ ਵੇਲੇ ਸੰਦੀਪ ਸਿੰਘ ਸੰਨੀ ਦੇ ਭਰਾ ਅਤੇ ਮਾਤਾ ਜੀ ਪਹੁੰਚੇ ਹੋਏ ਨੇ, ਸਾਡੇ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ। ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਹਾਂ, ਗੱਲ ਕਰਨੀ ਜ਼ਰੂਰੀ ਵੀ ਹੋ ਜਾਂਦੀ ਹੈ ਤੇ ਅਸੀਂ ਇਹ ਗੱਲ ਸਮਝਦੇ ਹਾਂ ਕਿ ਮਾਤਾ ਜੀ ਦੇ ਲਈ ਇਸ ਗੱਲ ਨੂੰ ਦੁਹਰਾਉਣਾ, ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੋ ਸਕਦਾ ਔਖਾ ਵੀ ਜ਼ਰੂਰ ਹੋਵੇ, ਲੇਕਿਨ ਜੋ ਸਾਡੇ ਸੰਗਤ ਹੈਗੀ ਹੈ ਦੇਸ਼ ਵਿਦੇਸ਼ਾਂ ਦੇ ਵਿੱਚ ਅਕਾਲ ਚੈਨਲ ਦੇ ਵਿੱਚ ਜੋ ਨਾਨਕ ਨਾਮ ਲੇਵਾ ਸੰਗਤਾਂ ਇਸ ਵੇਲੇ ਤੁਹਾਨੂੰ ਸੁਣ ਰਹੀਆਂ ਨੇ, ਜ਼ਰੂਰ ਅਸੀਂ ਇਸ ਵੇਲੇ ਥੋੜੀ ਜੀ ਪ੍ਰੀ ਅਪਡੇਟ ਦੇ ਦਈਏ, ਕਿਉਂਕਿ ਉਸ ਤੋਂ ਬਾਅਦ ਅਸੀਂ ਪਿਛਲੇ 2 ਸਾਲਾਂ ਦੀ ਗੱਲ ਖੁੱਲ੍ਹ ਕੇ ਥੋੜੀ ਕਰਨੀ ਜ਼ਰੂਰ ਹੈ। ਇਸ ਵੇਲੇ ਸੰਦੀਪ ਸਿੰਘ ਸੰਨੀ ਦਾ ਕੇਸ ਕਿਸ ਮੋੜ ਦੇ ਉੱਤੇ ਖੜਾ ਹੈ ਤੇ ਕੀ ਕੁਝ ਕਾਨੂੰਨੀ ਕਵਾਇਤਾਂ ਤੁਹਾਡੇ ਵੱਲੋਂ ਅਖੀਰਲੀਆਂ ਕੀਤੀਆਂ ਗਈਆਂ ਤੇ ਮੁੱਢਲੀਆਂ ਜਾਰੀ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ UK ਦੀ ਧਰਤੀ ਆਏ ਹਾਂ ਤੇ ਸੰਦੀਪ ਸਿੰਘ ਦੇ ਕਾਰਜ ਵਾਸਤੇ ਅਸੀਂ ਆਏ ਹਾਂ ਜੀ, ਕਿਉਂਕਿ ਪਿਛਲੇ ਦਿਨਾਂ 'ਚ ਸਾਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਸੀ ਤੇ ਉਹਦੇ ਸੰਬੰਧਿਤ ਹੀ ਆਪਾਂ UK ਸੰਗਤਾਂ ਦਾ ਸਾਥ ਮੰਗਦੇ ਹਾਂ ਕਿ ਸਾਨੂੰ ਸੰਗਤਾਂ ਦਾ ਸਾਥ ਚਾਹੀਦਾ ਹੈ ਤੇ ਸੰਗਤ ਵੈਸੇ ਵੀ ਸਾਥ ਦੇ ਰਹੀਆਂ ਨੇ, ਕਿਉਂਕਿ ਸੰਗਤਾਂ ਕਦੀ ਵੀ ਮਤਲਬ ਮੂੰਹ ਨਹੀਂ ਮੋੜਦੀਆਂ।
ਅਤੇ ਤੁਹਾਨੂੰ ਵੀ ਪਤਾ ਹੋਏਗਾ ਕਿ ਪਿਛਲੇ ਦਿਨੀਂ ਇੱਕ Shiv Sena ਦਾ ਦੁਸ਼ਟ ਸੀ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਕਾਫੀ ਭੜਕਾਊ ਭਾਸ਼ਣ ਦਿੰਦਾ ਰਹਿੰਦਾ ਸੀ, ਹਰ ਟਾਈਮ ਦੇ ਉੱਤੇ ਬਹੁਤ ਐਕਟੀਵਿਟੀ ਰਹਿੰਦਾ ਸੀ। ਉਹਦੀ ਇੱਕ ਗੱਲ ਬਾਰ-ਬਾਰ ਹੁੰਦੀ ਸੀ ਕਿ 2% ਮਸਲ ਕੇ ਰੱਖ ਦੇਣੇ ਆ, ਇਹ ਜਿੰਨੇ ਵੀ NRI ਭਰਾ ਨੇ, ਵੀਰ ਭਰਾ ਨੇ, ਉਹਨਾਂ ਦੀਆਂ ਮਤਲਬ ਕਿ ਮਾਵਾਂ ਭੈਣਾਂ ਬਾਰੇ ਗਲਤ ਸ਼ਬਦਾਵਲੀ ਬਹੁਤ ਜ਼ਿਆਦਾ ਵਰਤਦਾ ਸੀ, ਜੋ ਕਿ ਮੈਂ ਇੱਥੇ ਨਹੀਂ ਵਰਤਣਾ ਚਾਹੁੰਦਾ, ਸਾਰੀ ਸੰਗਤ ਨੂੰ ਪਤਾ ਹੀ ਹੈ। ਅਤੇ ਉਸ ਤੋਂ ਬਾਅਦ ਵੇਖੋ ਜੀ, ਇੱਥੇ ਹੁਣ ਸਿੱਖ ਕੌਮ ਦਾ ਬੜਾ ਫਰਜ਼ ਵੀ ਬਣਦਾ ਸੀ ਕਿ ਪਰਿਵਾਰ ਦਾ ਪੁੱਛਣਾ ਕਿ ਪਰਿਵਾਰ ਹੁਣ ਇਸ ਟਾਈਮ ਕਿਸ ਹਾਲਾਤਾਂ ਵਿੱਚ ਹੈ। ਅਤੇ ਹੁਣ ਅਸੀਂ ਇਸੇ ਕਰਕੇ ਇੱਥੇ ਆਏ ਹਾਂ ਕਿ ਸਾਨੂੰ ਹੁਣ ਥੋੜ੍ਹੀਆਂ ਮੁਸ਼ਕਲਾਂ ਆ ਰਹੀਆਂ ਸੀ ਅਤੇ ਅਸੀਂ ਕਿਹਾ ਚਲੋ ਇੱਕ ਵਾਰੀ ਹੁਣ ਸੰਗਤ ਦੇ ਰੂਬਰੂ ਹੋਈਏ, ਸੰਗਤ ਅੱਗੇ ਆਪਣੀ ਗੱਲ ਰੱਖੀਏ, ਕਿਉਂਕਿ ਰੱਖਣੀ ਵੀ ਉਹ ਸੰਗਤ ਅੱਗੇ ਗੱਲ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਕੰਮ ਜਿਹੜਾ ਹੋਇਆ ਵਾ ਖਾਲਸਾ ਰਵਾਇਤਾਂ ਦੇ ਨਾਲ, ਇਹ ਗੁਰੂ ਸਾਹਿਬ ਨੇ ਆਪ ਹੀ ਕਰਵਾਇਆ। ਫਿਰ ਉਸ ਤੋਂ ਬਾਅਦ ਜੀ ਇਹ ਕਾਰਜ ਜਿਹੜਾ ਹੋਇਆ, ਇਹ ਜਿਹੜਾ ਕਾਰਜ ਕੀਤਾ, ਇਹ ਕੌਮ ਦਾ ਕਾਰਜ ਹੋਇਆ ਜੀ, ਨਾ ਕੋਈ ਸੰਦੀਪ ਸਿੰਘ ਦਾ ਆਪਣਾ ਨਿੱਜੀ ਕਾਰਜ ਹੋਇਆ ਜੀ।
ਜੀ, Sandeep Singh Sunny ਦੇ ਵੱਲੋਂ ਜੋ ਇੱਕ ਜ਼ਿੰਮੇਵਾਰੀ ਨਿਭਾਈ ਗਈ ਉਹਨਾਂ ਵੇਲਿਆਂ ਦੇ ਵਿੱਚ ਤਾਂ ਸੰਗਤ ਜੀ ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਪਾਸੇ ਸਿੰਘ ਦੇ ਵੱਲੋਂ ਕੀਤੇ ਗਏ ਕਾਰਜ ਦੀ ਸ਼ਲਾਘਾ ਹੋ ਰਹੀ ਸੀ, ਲੇਕਿਨ 2 ਸਾਲਾਂ ਦੇ ਵਿੱਚ ਕਈ ਤਰੀਕੇ ਦੀਆਂ ਹੋਰ ਚੀਜ਼ਾਂ ਦੇ ਵਿੱਚ ਅਸੀਂ ਉਲਝ ਗਏ, ਲੇਕਿਨ ਪਰਿਵਾਰ ਦੀ ਜੱਦੋ-ਜਹਿਦ ਕਹਿ ਲਈਏ ਜਾਰੀ ਰਹੀ। ਬੀਬੀ ਜੀ, ਮਾਤਾ ਨਿਰਮਲ ਕੌਰ ਜੀ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸਟੂਡੀਓ ਦੇ ਵਿੱਚ, ਸੰਦੀਪ ਸਿੰਘ ਸੰਨੀ ਦੇ ਮਦਰ। ਜਿਸ ਵੇਲੇ ਤਮਾਮ ਚੀਜ਼ਾਂ ਹੋ ਜਾਂਦੀਆਂ ਨੇ, ਸੰਦੀਪ ਸਿੰਘ ਸੰਨੀ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਘਰ ਦੇ ਵਿੱਚ ਵੀ ਦੁਕਾਨ ਦੇ ਉੱਤੇ ਵੀ ਇੱਕ ਤਰੀਕੇ ਦਾ ਹਮਲਾ ਉਹਨਾਂ ਦੁਸ਼ਟਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤੁਸੀਂ ਪਰਿਵਾਰ ਨੂੰ ਤੇ ਜੋ ਫਾਦਰ ਸਾਹਿਬ ਸੀਗੇ ਉਹਨਾਂ ਦੇ ਵੱਲੋਂ ਕਿਸ ਤਰੀਕੇ ਸੰਭਾਲਿਆ ਗਿਆ, ਇਸ ਬਾਰੇ ਥੋੜੀ ਸੰਗਤ ਨੂੰ ਅਸੀਂ ਜਾਣਕਾਰੀ ਜ਼ਰੂਰ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੇ ਬੜੀ ਔਖੀ ਇੱਕ ਘੜੀ ਸੀ, ਉਹ ਤੇ ਹੁਣ ਬਿਆਨ ਵੀ ਨਹੀਂ ਕਰ ਸਕਦੀ ਕਿੰਨਾ ਔਖਾ ਸਮਾਂ ਸੀ। ਬਸ ਗੁਰੂ ਮਹਾਰਾਜ ਨੇ ਆਪ ਹੀ ਕਟਾਇਆ, ਸੱਚੇ ਪਿਤਾ ਨੇ ਆਪ ਹੀ ਕਟਾਇਆ।
ਜਦ ਅਸੀਂ ਦੇਖਦੇ ਹਾਂ ਕਿ ਹਾਂ ਇਹ ਤਮਾਮ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਹੋਣ ਜਾਂ ਘਰ ਦੇ ਵਿੱਚ ਜਿਸ ਵੇਲੇ ਮਨਦੀਪ ਦਾਖਲ ਹੁੰਦੇ ਨੇ ਲੋਕ ਜਾਂ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ, ਉਸ ਵੇਲੇ ਥੋੜੀ ਸਥਿਤੀ ਦੱਸੋ। ਪਹਿਲਾ ਇੱਕ ਹਫਤਾ ਕਿੰਨਾ ਕੁ ਮੁਸ਼ਕਲ ਸੀਗਾ, ਕਿਉਂਕਿ ਇਹ ਵੀ ਗੱਲ ਆ ਰਹੀ ਸੀ ਕਿ ਕਿਸ ਤਰੀਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਗੇ ਲੈ ਕੇ ਜਾਣਾ, ਇੰਡੀਵਿਜੂਅਲੀ ਪਰਿਵਾਰ ਕਾਨੂੰਨੀ ਕਾਰਵਾਈ 'ਚ ਲੱਗੇ ਜਾਂ ਜਥੇਬੰਦੀਆਂ ਨਾਲ ਜੁੜ ਰਹੀਆਂ ਨੇ, ਕਿਸ ਤਰੀਕੇ ਦਾ ਮਾਹੌਲ ਸੀਗਾ?
ਦੇਖੋ ਜੀ, ਸਟਾਰਟਿੰਗ ਤੇ ਜਦੋਂ ਇਹ 4 ਨਵੰਬਰ ਨੂੰ ਕਾਰਜ ਹੁੰਦਾ ਖਾਲਸਾ ਰਵਾਇਤੀ ਦੇ ਹਿਸਾਬ ਨਾਲ ਉਸ ਟਾਈਮ 'ਤੇ ਅਸੀਂ ਤਾਂ ਚਲੋ ਹਫੜਾ ਦਫੜੀ ਇੰਨੀ ਪੈ ਗਈ, ਸਾਨੂੰ ਖੁਦ ਨੂੰ ਸਮਝ ਨਹੀਂ ਲੱਗ ਰਿਹਾ ਸੀ ਕਰਨਾ ਅਤੇ ਕੀ ਕਰਨਾ
ਜੀ, ਜੀ।
ਉਸ ਟਾਈਮ ਸਾਡੀ ਕੋਸ਼ਿਸ਼ ਇਹ ਹੋਈ ਕਿ ਪਹਿਲਾਂ ਆਪਾਂ ਜਿਹੜੇ ਘਰ ਦੇ ਜੀਅ ਹੈ, ਪਹਿਲਾਂ ਉਹਨਾਂ ਨੂੰ ਇੱਕ ਮਤਲਬ ਕਿ ਸੇਫ ਜਗ੍ਹਾ 'ਤੇ ਰੱਖੀਏ, ਜਿਹਦੇ ਨਾਲ ਕਿ ਪਰਿਵਾਰ, ਬੱਚੇ ਛੋਟੇ ਛੋਟੇ ਆ, ਸਾਰੀ ਜੁਆਇੰਟ ਫੈਮਿਲੀ ਆ, ਸਭ ਨੂੰ ਪਤਾ।
ਠੀਕ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਗਏ ਹਾਂ, ਸਾਨੂੰ ਇੱਕ ਹਿੰਦੂ ਪਰਿਵਾਰ ਨੇ ਰੱਖਿਆ। ਅਤੇ ਬੇਸ਼ੱਕ ਤੁਸੀਂ ਮਤਲਬ ਜਦੋਂ ਮਰਜ਼ੀ ਤੁਸੀਂ ਕਹੋ ਕਿ ਮੈਂ ਉਹਨਾਂ ਦਾ ਕੰਟੈਕਟ ਨੰਬਰ ਜੋ ਵੀ ਤੁਹਾਨੂੰ ਚਾਹੀਦਾ ਹੋਇਆ ਮੈਂ ਜ਼ਰੂਰ ਦਾਂਗਾ। ਬਾਕੀ ਉੱਥੋਂ ਦੀ ਕੈਮਰੇ ਲੱਗੇ, ਉੱਥੇ ਅਸੀਂ ਰਹੇ ਹਾਂ ਜਦੋਂ ਕਰ ਰਹੇ ਹਾਂ। ਇੱਕ ਪਿਛਲੇ ਦਿਨੀ ਕਾਫੀ ਉਸ ਟਾਈਮ 'ਤੇ ਮੁੱਦਾ ਉੱਠਿਆ ਸੀ, ਹਿੰਦੂ ਵਰਸਿਸ ਸਿੱਖ ਕੀਤਾ ਸੀ। ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ। ਅੱਜ ਵੀ ਸਾਡੀ ਦੁਕਾਨ ਉੱਥੇ ਹੀ ਹੈ, ਗੋਪਾਲ ਮੰਦਰ ਦੇ ਵਿੱਚ ਹੀ ਹੈ। ਗੋਪਾਲ ਮੰਦਰ ਸਾਡੇ ਸ਼ੋਪ ਦੇ ਬਿਲਕੁਲ ਸਾਹਮਣੇ ਹੈ। ਉੱਥੇ ਜਿੰਨਾ ਕਸਟਮਰ ਆ ਰਿਹਾ, ਹਿੰਦੂ ਵੀ ਆ ਰਿਹਾ, ਸਿੱਖ ਵੀ ਆ ਰਿਹਾ, ਦੋਨੇ ਹੈ। ਬਾਕੀ ਇਹੋ ਜਿਹਾ ਕੋਈ ਮਾਹੌਲ ਨਹੀਂ ਹੁਣ ਇਸ ਟਾਈਮ ਹੈਗਾ।
ਜੀ। ਜਿਸ ਵੇਲੇ ਇਹ ਤਮਾਮ ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਜੁਆਇੰਟ ਫੈਮਿਲੀ ਹੈਗੀ ਹੈ, ਅੰਦਰ ਆਣਾ, ਘਰ ਦੇ ਅੰਦਰ ਬਾਹਰ ਜਾਣ ਹੋਣੇ, ਕਿਉਂਕਿ ਕਾਰੋਬਾਰ ਵੀ ਸੰਭਾਲਣਾ ਹੈ, ਭਰਾ ਦੇ ਕੇਸ ਦੀ ਗੱਲ ਵੀ ਕਰਨੀ ਹੈ, ਪਰਿਵਾਰ ਵੀ ਸੰਭਾਲਣਾ ਹੈ, ਪਿਤਾ ਜੀ ਤੇ ਤੁਸੀਂ ਕਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਸੰਭਾਲਿਆ?
ਦੇਖੋ, ਪਿਛਲੇ ਦਿਨੀ ਨਾ ਫਾਦਰ ਸਾਹਿਬ ਨੇ ਕਾਫੀ ਸੰਦੀਪ ਸਿੰਘ ਦੀ ਗੱਲ ਆਪਣੇ ਮਤਲਬ ਦਿਲ ਦੇ ਉੱਤੇ ਲਾ ਲਈ ਸੀ।
ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਸੀ ਕੋਈ ਨਹੀਂ, ਹੌਸਲਾ ਰੱਖੋ ਤੁਸੀਂ, ਸਭ ਠੀਕ ਹੋ ਜਾਏਗਾ, ਅਸੀਂ ਕਰਦੇ ਵੀ ਵਕੀਲ ਸਾਹਿਬਾਂ ਨਾਲ ਗੱਲ ਅਤੇ ਕੁਛ ਨਾ ਕੁਛ ਮਸਲਾ ਹੱਲ ਹੋ ਜਾਏਗਾ। ਫਿਰ ਉਸ ਤੋਂ ਬਾਅਦ ਜਦੋਂ ਕੰਮ ਹੁੰਦਾ ਜੀ ਇਹ ਵਾਲਾ, ਅਤੇ ਮੇਰੇ ਖਿਆਲ 4 ਨਵੰਬਰ ਤੋਂ ਲੈ ਕੇ I think 18 ਕਿ 17 ਨਵੰਬਰ ਤੱਕ ਸਾਡੇ ਘਰ 'ਤੇ ਇੱਕ ਹਿਸਾਬ ਨਾਲ ਹੜ੍ਹ ਹੀ ਆਇਆ ਸੀ ਸੰਗਤਾਂ ਦਾ।
ਜੀ।
ਕਾਫੀ ਨਿਹੰਗ ਜਥੇਬੰਦੀਆਂ ਵੀ ਆਏ ਸੀ, ਸਾਡੇ ਘਰ ਦੇ ਬਾਹਰ ਬੈਠੀਆਂ ਸੀ।
ਹੂੰ।
ਚਲੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰ ਕਿਤੇ ਨਾ ਕਿਤੇ ਨਾ ਉਹਨਾਂ ਦਾ ਫਰਜ਼ ਵੀ ਬਣਦਾ ਸੀ ਪਰਿਵਾਰ ਨੂੰ ਅਸੀਂ ਦੁਬਾਰਾ ਪੁੱਛੀਏ ਕਿ ਪਰਿਵਾਰ ਕਿਸ ਹਾਲਾਤਾਂ ਵਿੱਚ ਹੁਣ ਇਸ ਟਾਈਮ ਹੈਗਾ ਵਾ, ਜਾਂ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਜੀ।
ਜਦੋਂ ਤੋਂ ਦੇਖੋ ਹੁਣ ਇਹ ਸੰਦੀਪ ਸਿੰਘ ਜਦੋਂ ਹੁਣ ਜੇਲ੍ਹ ਤੋਂ ਮਤਲਬ ਪਰੋਲ 'ਤੇ ਬਾਹਰ ਆਇਆ ਸੀ, 2 ਘੰਟੇ ਦੀ ਪਰੋਲ ਮਿਲੀ ਸੀ ਉਹਨੂੰ।
ਜੀ।
ਨਹੀਂ ਸੱਚ, ਮੈਂ ਤੁਹਾਨੂੰ ਉਸ ਤੋਂ ਪਹਿਲਾਂ ਦੱਸਦਾ, ਜਦੋਂ ਅਸੀਂ ਸੰਦੀਪ ਸਿੰਘ ਨੂੰ ਮਿਲਣ ਜਾਂਦੇ ਹੁੰਦੇ ਸੀ ਜੇਲ੍ਹ ਦੇ ਵਿੱਚ, ਅਤੇ ਸੰਦੀਪ ਸਿੰਘ ਸਾਨੂੰ ਪੁੱਛਦਾ ਹੁੰਦਾ ਸੀ ਕਿਸ ਤਰ੍ਹਾਂ ਘਰ ਪਰਿਵਾਰ?
ਹਾਂਜੀ।
ਮੈਂ ਕਿਹਾ ਠੀਕ ਹੈ, ਬਹੁਤ ਵਧੀਆ, ਚੜ੍ਹਦੀ ਕਲਾ। ਅੱਛਾ, ਤੁਸੀਂ ਦੋਵੇਂ ਆਏ ਜਾਂ ਤੁਹਾਡੇ ਨਾਲ ਸੰਗਤ ਆਈ ਕੋਈ? ਮੈਂ ਕਿਹਾ ਨਹੀਂ ਯਾਰ, ਜਥੇਬੰਦੀਆਂ ਆਈਆਂ ਵਾ, ਬਾਹਰ ਖਲੋਤੀਆਂ ਅਤੇ ਅੰਦਰ ਨਹੀਂ ਆਉਣ ਦਿੰਦੇ, ਪ੍ਰਸ਼ਾਸਨ ਦੇ ਕੋਈ ਰੂਲ ਰੈਗੂਲੇਸ਼ਨ ਹੁੰਦੇ ਆ।
ਹੂੰ। ਜੀ।
ਚਲੋ ਅਸੀਂ ਉਹਨੂੰ ਦਿਲਾਸਾ ਦਿੰਦੇ ਰਹਿੰਦੇ ਸੀ। ਅਤੇ ਕਹਿੰਦਾ ਕਿੰਨੇ ਕੁ ਸਿੰਘ ਆਏ? ਮੈਂ ਕਿਹਾ 70-80 ਸਿੰਘ ਆ, ਬਾਹਰ ਖਲੋਤੇ ਆ ਅਤੇ ਪ੍ਰਸ਼ਾਸਨ ਦੀ ਕੋਈ ਰੈਗੂਲੇਸ਼ਨ ਹੁੰਦੀ ਕਿ ਨਹੀਂ ਆਉਣ ਦੇਣਾ, ਫਿਰ ਪਰਿਵਾਰ ਦੀ ਮੁਲਾਕਾਤ ਇਹ ਦੋਵਾਂ ਨੇ ਕਰਨੀ ਹੈ।
ਹੂੰ। ਠੀਕ।
ਅਸੀਂ ਉਹਨੂੰ ਹਰ ਸਾਲ ਮਤਲਬ ਹਰ ਜਦੋਂ ਜਾਣਾ ਮੈਸੇਜ ਦਿੰਦੇ ਰਹਿੰਦੇ ਸੀ। ਜਦੋਂ 2 ਸਾਲਾਂ ਬਾਅਦ ਜਦੋਂ ਫਾਦਰ ਸਾਹਿਬ ਚੜ੍ਹਾਈ ਕਰ ਗਏ ਨੇ ਅਤੇ ਉਦੋਂ ਬਾਹਰ ਆਇਆ ਅਤੇ ਜਦੋਂ ਸੰਸਕਾਰ ਹੋ ਰਿਹਾ ਸੀ, ਉਦੋਂ ਮੈਂ ਕਿਹਾ ਗਿਣਤੀ ਦੇ ਜੀ ਬਾਬਾ ਜੀ 100 ਤੋਂ 150 ਹੋਣਗੀ ਸੰਗਤ ਬਸ।
ਜੀ।
ਅਤੇ ਮੈਨੂੰ ਪੁੱਛਦਾ ਕਿ ਮਨਦੀਪ ਸਿੰਘ ਇਹ ਕਿਸ ਤਰ੍ਹਾਂ ਵਾ, ਕੀ ਚੀਜ਼ ਹੈ, ਤੂੰ ਤਾਂ ਕਹਿੰਦਾ ਕਿ ਯਾਰ ਸੰਗਤ ਬੜੀ ਤੇਰੇ ਨਾਲ ਜੁੜੀ ਹੈ, ਕਿਸ ਤਰ੍ਹਾਂ ਮਤਲਬ।
ਹੂੰ। ਹੂੰ।
ਫਿਰ ਮੈਂ ਉਹਨੂੰ ਦੱਸਿਆ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਸਾਰਾ ਕੁਛ ਠੀਕ ਹੈ, ਕੋਈ ਗੱਲ ਨਹੀਂ, ਕਿਸੇ ਨੂੰ ਕੰਮ ਹੋਏਗਾ ਅਤੇ ਕੋਈ ਆਪਣੇ ਕੰਮ ਕਾਰ ਰੁਝੇਵੇਂ ਬੜੇ ਹੁੰਦੇ ਸਾਰਿਆਂ ਦੇ।
ਜੀ।
ਮੈਂ ਕਿਹਾ ਰੁਝੇਵਿਆਂ ਵਿੱਚ ਗਏ ਹੋਣਗੇ, ਭੋਗ 'ਤੇ ਫਿਰ ਇਕੱਠ ਹੋ ਜਾਏਗਾ, ਕੋਈ ਗੱਲ ਨਹੀਂ, ਸਾਰੀਆਂ ਸੰਗਤਾਂ ਆਉਣਗੀਆਂ।
ਹੂੰ।
ਚਲੋ ਚਲਾ ਗਿਆ ਉਸ ਟਾਈਮ 'ਤੇ, ਪਰਿਵਾਰ ਨਾਲ ਮਿਲ ਜੁਲ ਕਰਕੇ ਫੈਸਲਾ ਸੰਸਕਾਰ ਕਰਕੇ ਤੇ ਚਲਾ ਗਿਆ। ਜਦੋਂ ਉਸ ਟਾਈਮ ਫਿਰ ਭੋਗ ਦੀ ਗੱਲ ਆਈ, ਘਰੇ ਵੀ ਆਇਆ, ਘਰੇ ਵੀ ਕੋਈ ਸੰਗਤ ਨਹੀਂ ਸੀ।
ਹੂੰ
ਫਿਰ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਰੱਖੇ ਸੀ, ਉੱਥੇ ਗਏ, ਉੱਥੇ ਵੀ 150-200 ਦਾ ਇਕੱਠ, ਇਸ ਤੋਂ ਉੱਪਰ ਨਹੀਂ ਇਕੱਠ ਹੈਗਾ ਸੀ। ਕੁਛ ਜਥੇਬੰਦੀਆਂ ਆਈਆਂ ਸੀ, ਕੁਛ ਜਥੇਬੰਦੀਆਂ ਚਲੀ ਗਈਆਂ ਸੀ। ਫਿਰ ਉਸ ਤੋਂ ਬਾਅਦ ਮੈਨੂੰ ਪੁੱਛਦਾ ਪਿਆ ਕਿ ਮਨਦੀਪ ਸਿੰਘ ਕਿਸ ਤਰ੍ਹਾਂ ਚੱਲੇਗਾ ਕੰਮ?
ਹੂੰ
ਮੈਂ ਕੋਈ ਗੱਲ ਨਹੀਂ, ਹੌਸਲਾ ਰੱਖ, ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਰਿਹਾ ਸਭ ਕੁਛ ਅਤੇ ਅੱਗੇ ਵੀ ਗੁਰੂ ਸਾਹਿਬ ਸਹਾਈ ਰਹਿਣਗੇ।
ਜੀ।
ਅਤੇ ਫਿਰ ਕਹਿੰਦਾ ਮੈਂ ਦੋ ਕੁ ਨਾ ਬੋਲ ਬੋਲਣਾ ਚਾਹੁੰਦਾ ਵਾਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਦੱਸ ਸੀ ਕੀ ਬੋਲਣਾ?
ਹੂੰ
ਕਹਿੰਦਾ ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੀ ਗੱਲ ਕਰਨੀ। ਮੈਂ ਚਲੋ ਠੀਕ ਹੈ, ਤੁਸੀਂ ਕਰ ਲਓ। ਫਿਰ ਸੰਦੀਪ ਸਿੰਘ ਨੇ ਮਾਈਕ 'ਤੇ ਕਿਹਾ ਕਿ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਕਰਨੀ ਹੈ, ਆਪਾਂ ਸੋਸ਼ਲ ਮੀਡੀਆ 'ਤੇ, Instagram 'ਤੇ, ਸਿਰਫ ਫੇਸਬੁੱਕਾਂ 'ਤੇ ਮੈਸੇਜ ਨਾ ਪਾਈਏ, ਅਸੀਂ ਗਰਾਊਂਡ ਲੈਵਲ 'ਤੇ ਕੰਮ ਕਰੀਏ। ਜਿੰਨੇ ਵੀ ਆਪਣੇ ਪਰਿਵਾਰ ਨੇ, ਖਾਲੀ ਸਾਡੀ ਨਹੀਂ ਉਹਨੇ ਗੱਲ ਕੀਤੀ, ਜਿੰਨੇ ਵੀ ਪਰਿਵਾਰ ਸ਼ਹੀਦ ਸਿੰਘਾਂ ਦੇ ਆ, ਆਪਾਂ ਉਹਨਾਂ ਦੇ ਘਰੇ ਜਾਈਏ ਅਤੇ ਉਹਨਾਂ ਦੇ ਹਾਲ ਚਾਲ ਪੁੱਛੀਏ ਕਿ ਉਹਨਾਂ ਦਾ ਹੌਸਲਾ ਥੋੜ੍ਹਾ ਵਧੇ ਇਸ ਚੀਜ਼ ਦੇ ਨਾਲ।
ਜੀ। ਜੀ।
ਇਹ ਗੱਲ ਕਰਨ ਤੋਂ ਬਾਅਦ ਚੱਲ ਜਾਂਦਾ, ਆਪਣਾ ਪਰੋਲ ਦਾ ਟਾਈਮ ਹੋ ਜਾਂਦਾ ਅਤੇ ਜੇਲ੍ਹ ਚਲ ਜਾਂਦਾ।
ਹੂੰ
ਠੀਕ ਉਸ ਤੋਂ 1.5 ਮਹੀਨੇ ਬਾਅਦ ਸੰਦੀਪ ਸਿੰਘ ਦੀ ਫਿਰ ਤਰੀਕ ਹੁੰਦੀ ਹੈ।
ਠੀਕ।
ਹਰ ਇੱਕ ਜਥੇਬੰਦੀ ਨੂੰ, ਇਕੱਲੀ ਇਕੱਲੀ ਜਥੇਬੰਦੀ ਨੂੰ ਅਸੀਂ ਮੈਸੇਜ ਦਿੱਤਾ ਕਿ ਸੰਦੀਪ ਸਿੰਘ ਦੀ ਕੱਲ੍ਹ ਸਵੇਰੇ ਤਰੀਕ ਹੈ ਅਤੇ ਆਪ ਸੰਗਤਾਂ ਹਾਜ਼ਰੀ ਭਰਿਓ। ਇੱਕ ਜਥੇਬੰਦੀ ਨਹੀਂ ਉੱਥੇ ਆਈ ਜੀ, ਇੱਕ ਜਥੇਬੰਦੀ ਨਹੀਂ ਹੁੰਦੀ। ਮੈਂ ਔਨ ਰਿਕਾਰਡ ਕਹਿ ਰਿਹਾ ਸੰਗਤ ਜੀ, ਇੱਥੇ ਮਾਫ ਕਰਨਾ ਮੈਨੂੰ ਵੀ, ਇੱਕ ਜਥੇਬੰਦੀ ਨਹੀਂ ਆਈ। ਫਿਰ ਪਰਿਵਾਰ 'ਤੇ ਕੀ ਬੀਤਦੀ ਹੋਏਗੀ ਉਸ ਟਾਈਮ 'ਤੇ। ਇੱਕ ਹੁੰਦਾ ਨਾ ਪਰਿਵਾਰ ਕਿਸੇ ਨੂੰ ਦੱਸਦਾ ਨਹੀਂ ਪਿਆ, ਫਿਰ ਤੇ ਸਾਨੂੰ ਕਹਿਣ ਵੀ, ਸਾਡੇ ਕੋਲ ਔਨ ਰਿਕਾਰਡ ਸਾਰੇ ਪ੍ਰੂਫ ਹੈ ਕਿ ਇਹਨਾਂ ਨੂੰ ਹਰ ਜਥੇਬੰਦੀ ਨੂੰ ਇੱਕ ਇੱਕ ਮੈਸੇਜ ਗਿਆ ਕਿ ਪਰਿਵਾਰ ਵੱਲੋਂ ਬੇਨਤੀ ਕੀਤੀ ਕਿ ਸੰਦੀਪ ਸਿੰਘ ਨੇ ਕੱਲ੍ਹ ਤਰੀਕ ਹੈ ਅਤੇ ਜ਼ਰੂਰ ਹਾਜ਼ਰੀ ਭਰਨਾ।
ਹੂੰ
ਅਤੇ ਵੇਖੋ ਉੱਥੇ ਕਚਹਿਰੀ ਵਿੱਚ ਵੀਰ ਕਿਹੜੇ ਆਏ ਨੇ, ਜਿਹੜੇ ਮਤਲਬ ਕਿ ਸਾਨੂੰ ਨੋਰਮਲ ਸਟਾਰਟਿੰਗ ਤੋਂ ਜਾਣਦੇ ਸੀ, ਉਹ ਪਰਿਵਾਰ ਦੇ ਨਾਲ ਜੁੜੇ, ਹਜੇ ਤੱਕ ਜੁੜੇ ਆ।
ਜੀ। ਜੀ।
ਉਹ ਹੀ ਵੀਰ ਭਰਾ ਸਾਡੇ ਨਾਲ ਉੱਥੇ 15-20 ਸੰਗਤ ਹੋਏਗੀ, ਉਹੀ ਆਏ। ਹਾਂ, ਇੱਕ ਚੇਤਾ ਆਇਆ ਸੱਚ, ਸਾਡੇ ਦੋਵਾਂ ਭਰਾਵਾਂ ਦੇ ਮਨ ਦੇ ਵਿੱਚ ਕਿਸੇ ਨਾ ਕਿਸੇ ਟਾਈਮ ਕੋਈ ਗੱਲ ਰਹਿੰਦੀ ਹੈ, ਅਸੀਂ ਕਾਫੀ ਉਲਝ ਜਾਂਦੇ ਉਹ ਗੱਲ ਦੇ ਵਿੱਚ, ਸਾਨੂੰ ਨਹੀਂ ਸਮਝ ਲੱਗਦੀ। ਐਤਕੀ ਫੇਰ ਆਪਾਂ ਤਰੀਕ 'ਤੇ ਗਏ, ਇੱਕ ਸੰਗਤ ਵਿੱਚੋਂ ਸੀ ਬਾਬਾ ਜੀ ਲੰਡਨ ਦੇ ਵਿੱਚ, ਪਤਾ ਨਹੀਂ ਕਿਹੜੀ ਜਗ੍ਹਾ ਦੇ ਵਿੱਚ 34 ਸਾਲ ਜੇਲ੍ਹ ਕੱਟ ਕੇ ਆਏ ਸੀ।
ਹੂੰ
ਅਸੀਂ ਉਹਨਾਂ ਨਾਲ ਗੱਲ ਨਹੀਂ ਸ਼ੇਅਰ ਕੀਤੀ। ਉਹ ਕਹਿੰਦੇ ਨਾ ਮਤਲਬ ਮਹਾਰਾਜ ਆਪ ਹੀ ਬੰਦੇ ਭੇਜਦੇ ਨੇ ਅਤੇ ਆਪ ਹੀ ਸਾਡੇ ਵਿੱਚ ਉਹ ਗੱਲਾਂ ਆ ਜਾਂਦੀਆਂ।
ਜੀ।
ਸਾਡੇ ਭਰਾਵਾਂ ਮੈਨੂੰ ਅਤੇ ਮੇਰਾ ਛੋਟਾ ਬ੍ਰਦਰ ਹੈ, ਸਾਨੂੰ ਉਹ ਗੱਲ ਦਾ ਹੱਲ ਨਹੀਂ ਮਿਲ ਰਿਹਾ ਸੀ। ਅਤੇ ਜਦੋਂ ਅਸੀਂ ਤਰੀਕ ਤੋਂ ਥੱਲੇ ਆਉਂਦੇ ਪਏ ਤਾਂ ਆਪੇ ਹੀ ਉਹਨਾਂ ਨੇ ਉਹ ਗੱਲ ਛੇੜੀ, ਆਪੇ ਸਾਨੂੰ ਉਹ ਗੱਲ ਦਾ ਜਵਾਬ ਮਿਲ ਗਿਆ। ਅਤੇ ਮੈਂ ਆਪਣੇ ਬ੍ਰਦਰ ਨਾਲ ਗੱਲ ਕਰ ਰਿਹਾ, ਮੈਂ ਵੇਖ ਲਿਆ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਪ੍ਰਤੱਖ ਹੋ ਕੇ ਸਾਰੇ ਕੰਮ ਕਰਾਉਂਦੇ ਪਏ।
ਜੀ।
ਮਤਲਬ ਉਹ ਸਿੰਘ ਨੂੰ ਅਸੀਂ ਕਦੀ ਅੱਜ ਤੱਕ ਨਹੀਂ ਮਿਲੇ, ਕੁਛ ਵੀ ਨਹੀਂ। ਸਿੰਘ ਦਾ ਸਵੇਰੇ ਸਵੇਰੇ ਸਾਨੂੰ ਫੋਨ ਆਉਂਦਾ ਕਿ ਸਨੀ ਦੀ ਤਰੀਕ ਹੈ ਅਤੇ ਮੈਂ ਆਉਂਦਾ ਪਿਆ, ਮੈਨੂੰ ਲੋਕੇਸ਼ਨ ਭੇਜੋ। ਮੈਂ ਲੋਕੇਸ਼ਨ ਭੇਜੀ, ਉਹ ਸਪੈਸ਼ਲ ਸਾਡੇ ਘਰੇ ਆਏ, ਇਕੱਲੇ ਆਏ ਆ।
ਹੂੰ
ਅਜੇ ਕਿ ਉਹਨਾਂ ਦੀ ਏਜ ਵੀ ਮੇਰੇ ਖਿਆਲ 60-70 ਦੇ ਲਾਗੇ ਛਾਗੇ ਹੋਏਗੀ, ਮਤਲਬ ਬਜ਼ੁਰਗ ਹਾਲਤ ਵਿੱਚ ਉਹ ਸਾਡੇ ਘਰ ਆ ਗਏ।
ਜੀ
ਮਗਰ ਜਥੇਬੰਦੀ ਨੂੰ ਕਿਸੇ ਨੂੰ ਕੋਈ ਚੇਤਾ ਨਹੀਂ ਕਿ ਸੰਦੀਪ ਸਿੰਘ ਦੀ ਤਰੀਕ ਹੈ ਅਤੇ ਆਪਾਂ ਜਾਣਾ ਅਤੇ ਅੱਗੇ ਪਰਿਵਾਰ ਨਾਲ ਚੱਲੀਏ।
ਹੂੰ ਹੂੰ
ਇੱਕ ਹਿਸਾਬ ਨਾਲ ਦੇਖਿਆ ਜੀ ਇਹਨਾਂ ਨੇ ਨਾ ਪਰਿਵਾਰ ਨੂੰ ਨਾ ਇੱਕ ਉਹ ਕਹਿ ਲਓ ਕਿ ਮੰਗਤਾ ਟਾਈਪ ਨਹੀਂ ਹੁੰਦਾ, ਉਹ ਚੀਜ਼ ਬਣਾ ਤੀ, ਕੋਈ ਚੀਜ਼ ਦੀ ਲੋੜ ਹੋਏਗੀ ਦੱਸਿਓ।
ਹੂੰ ਹੂੰ
ਵੇਖੋ, ਇਹ ਚੀਜ਼ਾਂ ਕਹਿਣ ਵਾਲੀਆਂ ਨਹੀਂ ਬਣਦੀਆਂ, ਕੌਮ ਦਾ ਫਰਜ਼ ਆਪਣਾ ਬਣਦਾ।
ਜੀ।
ਜੇ ਤੁਸੀਂ ਜਥੇਬੰਦੀਆਂ ਬਣਾਈਆਂ ਤਾਂ ਕਮ ਸੇ ਕਮ ਕੁਛ ਤਾਂ ਵੇਖੋ ਉਹਨਾਂ ਬਾਰੇ, ਕੁਛ ਤਾਂ ਗੱਲ ਕਰੀਏ। ਨਹੀਂ, ਕੋਈ ਜਥੇਬੰਦੀ ਕੋਈ ਕੁਛ ਨਹੀਂ।
ਜਦ ਅਸੀਂ ਅਜਿਹੇ ਪਰਿਵਾਰ ਦੇ ਨਾਲ ਸੰਗਤ ਜੀ ਗੱਲ ਕਰ ਰਹੇ ਹਾਂ, ਸਾਡੇ ਵਿੱਚੋਂ ਕਈ ਅਜਿਹੇ ਹੋਣਗੇ ਜੋ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਲਈ ਕਹਿੰਦੇ ਨੇ ਕਿ ਅਸੀਂ ਚਿੰਤਤ ਹਾਂ, ਅਸੀਂ ਉਹਨਾਂ ਦੇ ਨਾਲ ਕਮਿਟਡ ਹਾਂ, ਅਸੀਂ ਉਹਨਾਂ ਦੀ ਪਰਵਾਹ ਕਰਦੇ ਹਾਂ, ਉਹਨਾਂ ਦੇ ਨਾਲ ਖੜੇ ਹਾਂ। ਸ਼ਹੀਦ ਸਿੰਘ ਇਸ ਵੇਲੇ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਕੇ ਜਾ ਚੁੱਕੇ ਨੇ, ਉਹਨਾਂ ਨੇ ਅੱਖੋਂ ਵੇਖਣਾ ਨਹੀਂ ਕਿ ਹਾਂ ਸਾਡੇ ਪਰਿਵਾਰ ਦੀ ਬਾਂਹ ਕਿੰਨੇ ਫੜੀ ਤੇ ਕਿੰਨੇ ਨਹੀਂ। Sandeep Singh Sunny ਵਰਗੇ ਸਿੰਘ ਜੋ ਜੇਲਾਂ ਭੁਗਤ ਰਹੇ ਨੇ, ਜੋ ਇਹ ਉਮੀਦ ਨਹੀਂ ਕਰਦੇ ਹਾਕਮ ਤੋਂ ਕਿ ਹਾਂ ਤੂੰ ਸਾਨੂੰ ਰਿਹਾ ਕਰ ਦੇ, ਅਸੀਂ ਤੇਰੇ ਨਾਲ ਕਾਨੂੰਨੀ ਕਾਰਵਾਈਆਂ 'ਚ ਨਹੀਂ ਕਰਨਾ, ਲੜਨਾ ਅੱਗੇ। ਉਹ ਇਹੀ ਉਮੀਦ ਕਰਦੇ ਨੇ ਕਿ ਕੌਮ ਦੇ ਲਈ ਜੋ ਸੇਵਾ ਨਿਭਾਈ ਹੈ ਤਾਂ ਕੌਮ ਨਾਲ ਖੜੇ ਤਾਂ ਸਹੀ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਿੰਘ ਅੰਮ੍ਰਿਤਧਾਰੀ ਹੋਣ, ਪਰਿਵਾਰ ਦੇ ਵਿੱਚ ਕੱਲਾ ਕੱਲਾ ਬੱਚਾ ਅੰਮ੍ਰਿਤਧਾਰੀ ਹੋਵੇ, ਸੰਤਾਂ ਦੀ ਤਸਵੀਰ ਨੂੰ ਨਮਨ ਕਰਕੇ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਤੁਰਨ ਵਾਲਾ ਹੋਵੇ। ਲੇਕਿਨ ਜੇਕਰ ਕੋਈ ਤੁਰ ਜਾਂਦਾ ਹੈ, ਬਸ ਉਸ ਤੱਤੇ ਘਾਹ ਅਸੀਂ ਉਸ ਵੇਲੇ ਖੜ ਕੇ ਪਰਿਵਾਰ ਦੇ ਨਾਲ ਫੋਟੋਆਂ ਖਿਚਾ ਕੇ ਸੋਸ਼ਲ ਮੀਡੀਆ ਦੇ ਉੱਤੇ ਦੱਸਣ ਜੋਗੇ ਰਹਿ ਜਾਂਦੇ ਹਾਂ ਕਿ ਹਾਂਜੀ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ। ਲੇਕਿਨ ਪਿਛਲੇ 25 ਮਹੀਨਿਆਂ ਤੋਂ ਪਰਿਵਾਰ ਦੀ ਜੋ ਸੰਘਰਸ਼ ਰਿਹਾ, ਜਥੇਬੰਦੀਆਂ ਨੇ ਜਿੰਨਾ ਸ਼ੁਰੂਆਤੀ ਸਮੇਂ ਦੇ ਵਿੱਚ ਦਿੱਤਾ, ਦੱਸ ਗਏ ਨੇ ਮਨਦੀਪ ਸਿੰਘ ਕਿ ਸ਼ੁਰੂਆਤੀ 20-25 ਦਿਨ ਹੱਦ ਪਹਿਲੀ ਤਰੀਕ ਤੱਕ ਹੋਏਗਾ ਰੁਝਾਨ, ਲੇਕਿਨ ਉਸ ਤੋਂ ਬਾਅਦ ਜਥੇਬੰਦੀਆਂ ਨੇ ਕਿਸੇ ਤਰੀਕੇ ਦਾ ਕੋਈ ਹੁਲਾਰਾ ਨਹੀਂ ਦਿੱਤਾ। ਅਸੀਂ ਇਹ ਗੱਲ ਰਿਕਾਰਡ ਦੇ ਉੱਤੇ ਮਨਦੀਪ ਸਿੰਘ ਦੱਸ ਰਹੇ ਨੇ ਕਿ ਕੱਲੀ ਕੱਲੀ ਤਰੀਕ ਦੇ ਉੱਤੇ ਜਥੇਬੰਦੀਆਂ ਨੂੰ ਕਿਹਾ ਗਿਆ ਕਿ ਪਹੁੰਚੋ। ਸੰਦੀਪ ਸਿੰਘ ਨੇ ਗਵਾਹੀ ਥੋੜ੍ਹਾ ਦਵਾ ਦੇਣੀ ਹੈ ਜਥੇਬੰਦੀਆਂ ਨੂੰ ਕਿ ਜੀ ਤੁਸੀਂ ਆਓ ਕਟਹਿਰੇ 'ਚ ਖੜੇ ਹੋਵੋ ਤਾਂ ਮੇਰੇ ਹੱਕ 'ਚ ਬੋਲੋ। ਉਸ ਸਿੰਘ ਨੂੰ ਇੰਨਾ ਹੀ ਭਰੋਸਾ ਬਹੁਤ ਹੈ ਕਿ ਮੇਰੇ ਲਈ ਕੋਈ ਖੜਾ ਤਾਂ ਹੈ। ਜੇਕਰ ਕੋਈ ਖੜਾ ਹੀ ਨਹੀਂ ਹੈ ਤਾਂ ਅੰਦਰ ਬੈਠੇ ਉਸ ਸਿੰਘ ਨੇ ਕਿਸ ਤਰੀਕੇ ਦੇ ਨਾਲ, ਕਿਹੜੇ ਕਿਹੜੇ ਜਜ਼ਬੇ ਦੇ ਨਾਲ ਉਹ ਆਪਣੀਆਂ ਤਰੀਕਾਂ ਭੁਗਤੇਗਾ, ਕਿਹੜੇ ਜਜ਼ਬੇ ਦੇ ਨਾਲ ਉਹ ਆਪਣੀ ਮਾਂ ਨੂੰ ਕਹੇਗਾ ਤਰੀਕਾਂ ਤੇ ਕਿ ਪਰਵਾਹ ਨਾ ਕਰੋ, ਚੜ੍ਹਦੀ ਕਲਾ 'ਚ ਸਭ। ਅਸੀਂ ਇੱਥੇ ਗੱਲ ਜ਼ਰੂਰ ਆਪਣੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ, ਜਿਵੇਂ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਵੀ ਗੱਲਬਾਤ ਕਰ ਰਹੇ ਸੀ ਮਨਦੀਪ ਸਿੰਘ ਦੇ ਨਾਲ, ਮਨਦੀਪ ਸਿੰਘ ਨੇ ਗੱਲ ਕਹੀ ਕਿ ਪਰਿਵਾਰਾਂ ਨੂੰ ਮੰਗਤਾ ਨਾ ਬਣਾ ਦਈਏ।
ਪਰਿਵਾਰਾਂ ਨੂੰ ਇਹ ਨਾ ਕਹੀਏ ਕਿ ਜੇ ਚਲੋ ਲੋੜ ਹੋਏ ਤਾਂ ਦੱਸਿਓ ਸਾਨੂੰ। ਕਦੇ ਚੁੱਪ ਚੁੱਪੀ ਤੇ ਜਾ ਕੇ ਵੀ ਪਰਿਵਾਰ ਦੇ ਨਾਲ ਬੈਠ ਕੇ ਗੱਲ ਕਰੀਏ, ਤਰੀਕ ਦੇ ਬਾਬਤ ਪੁੱਛੀਏ, ਵਕੀਲਾਂ ਦੇ ਨਾਲ ਬੈਠਕ ਹੋਵੇ। ਐਸਜੀਪੀਸੀ ਵੱਲੋਂ ਵੀ ਕਿਸੇ ਤਰੀਕੇ ਦੇ ਨਾਲ ਵਕੀਲਾਂ ਦੀ ਕੋਈ ਟੀਮ ਬਣਾਈ ਗਈ, ਕਮੇਟੀ ਬਣਾਈ ਗਈ, ਜਾਂ ਮੌਜੂਦਾ ਸਮੇਂ ਦੇ ਵਿੱਚ ਵਕੀਲ ਸਾਹਿਬ ਕੌਣ ਨੇ? ਕਿਉਂਕਿ ਹੁੰਦਾ ਕੋਈ ਹੋ ਸਕਦਾ ਦਰਸ਼ਕ ਘਰੇ ਬੈਠਾ ਪ੍ਰੋਗਰਾਮ ਵੇਖ ਰਿਹਾ ਹੋਏ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦਾ ਹੋਏ ਕਾਨੂੰਨੀ ਕਾਰਵਾਈ ਦੇ ਵਿੱਚ ਆਪਣਾ ਇਨਪੁਟ ਪਾਉਣ ਦੇ ਲਈ, ਉਹ ਉਸ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਦੇਖੋ, ਵਕੀਲਾਂ ਦੀ ਟੀਮ ਵਿੱਚੋਂ ਜਿਸ ਤਰ੍ਹਾਂ SGPC ਤੁਸੀਂ ਗੱਲ ਕਰ ਰਹੇ ਹੋ, SGPC ਵੱਲੋਂ ਸਾਥ ਮਿਲਿਆ, ਪਰ ਉਸ ਲੈਵਲ 'ਤੇ ਨਹੀਂ ਮਿਲਿਆ ਜਿਸ ਲੈਵਲ 'ਤੇ ਸਾਨੂੰ ਚਾਹੀਦਾ ਸੀ ਸਾਥ।
ਜੀ, ਠੀਕ।
SGPC ਵੱਲੋਂ ਸਿਆਲਕਾ ਸਾਹਿਬ ਵਕੀਲ ਉਹਨਾਂ ਨੇ ਆਪਣੇ ਵੱਲੋਂ ਕੀਤੇ ਹੋਏ ਨੇ, ਪਰ ਜਿਹੜੇ ਅਸੀਂ ਆਪਣੇ ਪਰਸਨਲ ਵਕੀਲ ਕੀਤੇ, ਮੈਂ ਨਾਮ ਉੱਪਰ ਨਹੀਂ ਲੈਣਾ ਚਾਹੁੰਦਾ ਪਿਆ ਉਹਨਾਂ ਦਾ, ਅਤੇ ਉਹ ਸਾਡੇ ਪਰਸਨਲ ਵਕੀਲ ਹੈ, ਮੇਨ ਉਹ ਹੀ ਸਾਰਾ ਕੁਝ ਦੇਖਦੇ ਪਏ ਨੇ।
ਠੀਕ ਜੀ।
ਬਾਕੀ ਸਿਆਲਕਾ ਸਾਹਿਬ ਵੀ ਨਾਲ ਉਹਨਾਂ ਦੇ ਹੁੰਦੇ SGPC ਦੇ, ਉਹ ਵੀ ਵਕੀਲ ਸਾਹਿਬ ਨਾਲ ਜਾਂਦੇ ਨੇ।
ਜੀ।
ਅਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ SGPC ਦੀ, ਜਥੇਦਾਰ ਸਾਹਿਬ ਦਾ ਹਜੇ ਤੱਕ ਇੱਕ ਬਿਆਨ ਨਹੀਂ ਆਇਆ ਸੰਦੀਪ ਸਿੰਘ ਦੇ ਪ੍ਰਤੀ। ਫਾਦਰ ਸਾਹਿਬ ਐਕਸਪਾਇਰ ਹੋਏ ਨੇ, ਨਾ ਉੱਥੇ ਧਾਮੀ ਸਾਹਿਬ ਪਹੁੰਚੇ ਨੇ, ਨਾ ਜਥੇਦਾਰ ਸਾਹਿਬ ਪਹੁੰਚੇ ਨੇ, ਨਾ ਉੱਥੇ ਭੋਗ 'ਤੇ, ਨਾ ਉਸ ਤੋਂ ਬਾਅਦ ਉੱਥੇ ਸੰਸਕਾਰ 'ਤੇ, ਕਿਤੇ ਵੀ ਨਹੀਂ ਆਏ।
ਜੀ।
ਜਦਕਿ ਇਹਨਾਂ ਦਾ ਆਉਣਾ ਬਣਦਾ ਸੀ, ਕੌਮ ਦੇ ਵੇਖੋ ਮੁੱਢ ਹੈ।
ਉਹੀ ਗੱਲ ਹੈ, ਜਿਸ ਵੇਲੇ ਉਹ ਦੁਸ਼ਟ ਬਿਆਨਬਾਜ਼ੀ ਕਰਦਾ ਸੀ ਤਦ ਉਹ ਅਹੁਦੇਦਾਰ ਆਪਣੇ ਵੱਲੋਂ ਪ੍ਰੈਸ ਰਿਲੀਜ਼ ਜਾਰੀ ਕਰਦੇ ਸੀ। ਹੁਣ ਜਿਸ ਨੇ ਉਹਦਾ ਸੋਧਾ ਲਾਇਆ ਉਸਦੇ ਪਰਿਵਾਰ ਦੇ ਲਈ ਖੜਦੇ ਨਹੀਂ। ਪਰਿਵਾਰ ਨੂੰ ਜੇਕਰ ਅਸੀਂ ਮੌਜੂਦਾ ਸਿਚੁਏਸ਼ਨ 'ਚ ਵੇਖਦੇ ਹਾਂ, ਅਸੀਂ ਥੋੜਾ ਖੁੱਲ੍ਹ ਕੇ ਗੱਲ ਕਰ ਦਈਏ ਸੰਗਤ ਦੇ ਸਾਹਮਣੇ ਵੀ। ਤੁਸੀਂ ਆਪ ਦੱਸਿਆ ਕਿ ਪਿਛਲੇ 2 ਸਾਲ ਦਾ ਸਮਾਂ ਔਖਾ ਜ਼ਰੂਰ ਰਿਹਾ, ਲੇਕਿਨ ਪਰਿਵਾਰ ਨੇ ਸੰਭਾਲ ਲਿਆ। ਲੇਕਿਨ ਹੁਣ ਤੋਂ ਇਹ ਪਿਛਲੇ ਕੁਝ ਸਮਿਆਂ ਤੋਂ ਇਹ ਤਮਾਮ ਚੀਜ਼ਾਂ ਕਾਨੂੰਨੀ ਕਾਰਵਾਈ ਪੱਖੋਂ ਵੀ ਔਖੀਆਂ ਹੋ ਰਹੀਆਂ ਨੇ, ਤੇ ਉਹ ਕਾਨੂੰਨੀ ਕਾਰਵਾਈ ਨੂੰ ਸੰਭਾਲਣ ਦੇ ਲਈ ਜੋ ਮਾਇਆ ਦੀ ਲੋੜ ਹੁੰਦੀ ਹੈ ਉਸ ਪੱਖੋਂ ਵੀ ਔਖਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਚੀਜ਼ ਨੂੰ ਵੀ ਥੋੜਾ ਰੱਖਦੀ, ਕਿਉਂਕਿ ਤਰੀਕਾਂ ਭੁਗਤਣੀਆਂ ਆਸਾਨ ਨਹੀਂ ਹੈਗੀ।
ਦੇਖੋ, ਸਟਾਰਟਿੰਗ ਵਿੱਚ ਜਦੋਂ ਇਹ ਕਾਰਜ ਹੋਇਆ ਸੀ ਅਤੇ ਜਦੋਂ ਅਸੀਂ ਘਰੇ ਆਏ, ਦੋਨੇ ਬ੍ਰਦਰ ਤਰਫ ਫੈਮਿਲੀ ਨਾਲ ਸਲਾਹ ਕੀਤੀ ਸੀ ਕਿ ਗੁਰੂ ਸਾਹਿਬ ਦਾ ਦਿੱਤਾ ਹਰ ਕੋ ਸਭ ਕੁਛ ਹੈਗਾ ਅਤੇ ਸੰਗਤ ਕੋ ਕਿਸੇ ਚੀਜ਼ ਦੀ ਨਹੀਂ ਅਪੀਲ ਕਰਨੀ। ਅਤੇ ਵਾਕਈ ਅਸੀਂ ਔਨ ਮੀਡੀਆ ਰਿਕਾਰਡ ਹੈ ਸਾਡਾ ਕਿ ਅਸੀਂ ਸੰਗਤ ਨੂੰ ਇਹੋ ਕਿਹਾ ਕਿ ਸਾਨੂੰ ਮਾਇਆ ਦੀ ਨਹੀਂ ਲੋੜ, ਸਾਨੂੰ ਸੰਗਤ ਦੀ ਅਤੇ ਕੌਮ ਦਾ ਸਾਥ ਚਾਹੀਦਾ।
ਜੀ।
ਉਸ ਦਿਨ 'ਤੇ ਅਸੀਂ ਇਹ ਆਪਣੇ ਬਿਆਨ ਦਿੱਤੇ ਸੀ। ਪਰ ਅੱਜ ਜਿਹੜੀ ਸਿਚੁਏਸ਼ਨ ਆ ਗਈ, ਹੁਣ ਇਸ ਟਾਈਮ ਸਾਨੂੰ ਸੰਗਤ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਨਹੀਂ ਤੇ ਅਸੀਂ ਤਾਂ ਵੇਖੋ ਘਰੋਂ ਠੀਕ ਹੈ, ਮੈਂ ਕਿਉਂ ਕਹਾਂ ਜੀ, ਹੁੰਦੇ ਸੁਣਦੇ ਆਪਾਂ ਕਹੀ ਜਾਈਏ ਕਿ ਨਹੀਂ ਅਸੀਂ ਬਹੁਤ ਮਾੜੇ ਹਾਂ, ਬਹੁਤ ਅਸੀਂ ਗਰੀਬ ਹਾਂ, ਲੋਅ ਲੈਵਲ 'ਤੇ ਨਹੀਂ, ਗੁਰੂ ਸਾਹਿਬ ਦਿੱਤਾ ਸਾਰਾ ਕੁਛ ਹੈ। ਪਰ ਇਸ ਟਾਈਮ ਇਸ ਸਿਚੁਏਸ਼ਨ ਦੇ ਉੱਪਰ ਕੇਸ ਆ ਚੁੱਕਾ, ਇਸ ਟਾਈਮ 'ਤੇ ਸਾਨੂੰ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਕਿਉਂਕਿ ਅਸੀਂ 2 ਸਾਲ ਦਾ ਸਮਾਂ ਆਪਣਾ ਕੱਢਿਆ, ਸਾਨੂੰ ਪਤਾ ਹੀ ਕਿਸ ਤਰ੍ਹਾਂ ਕੱਢਿਆ।
ਜੀ। 2 ਸਾਲ 'ਚ ਕਿੰਨੀਆਂ ਕੁ ਤਰੀਕਾਂ ਪੈ ਗਈਆਂ ਹੋਣਗੀਆਂ?
ਵੇਖੋ ਜੀ, ਹਰ 2 ਮਹੀਨੇ ਬਾਅਦ ਤਰੀਕ ਪੈਂਦੀ ਹੈ, ਹਰ ਤਰੀਕ ਪੈਂਦੀ ਹੈ ਜੀ।
2 ਮਹੀਨੇ ਬਾਅਦ ਤਰੀਕ ਪੈਂਦੀ, ਤੇ ਹੁਣ ਤੱਕ 12 ਤੋਂ 13 ਤਰੀਕਾਂ ਪੈ ਗਈਆਂ ਨੇ, ਤੇ ਪੈਰੋਲ ਦੇ ਉੱਤੇ ਸਿਰਫ 2 ਵਾਰ ਬਾਹਰ ਆਏ ਸੀ।
12-13 ਤਰੀਕਾਂ ਪੈ ਚੁੱਕੀਆਂ ਅਤੇ ਹਾਂਜੀ, 2 ਵਾਰੀ ਬਾਹਰ ਆਏ।
2, ਠੀਕ
ਤੇ ਉਸ ਦੌਰਾਨ ਦੇ ਵਿੱਚ ਵੀ ਕੋਈ ਜਥੇਬੰਦੀ ਵੀ ਨਹੀਂ ਮਤਲਬ ਐਕਟਿਵ ਸੀ ਜਾਂ ਮਤਲਬ ਚੱਲੀਏ ਆਪਾਂ ਨਾ, ਸਿਰਫ ਜਥੇਬੰਦੀ ਦਾ ਕੰਮ ਕੀ ਰਹਿ ਗਿਆ ਇਸ ਟਾਈਮ ਦੇ ਉੱਤੇ ਜੀ, ਪਰਿਵਾਰ ਨਾਲ ਫੋਟੋਆਂ ਖਿਚਾ ਲਈਆਂ, ਫੇਸਬੁੱਕ 'ਤੇ ਪਾ ਲਈਆਂ।
ਪਰਿਵਾਰਾਂ ਨੂੰ ਵਰਤਿਆ ਜਾ ਰਿਹਾ।
ਇਹ ਸੱਚ ਹੈ ਜੀ, ਮੈਂ ਇਹਦੇ 'ਚ ਕੋਈ ਦੋ ਰਾਏ, ਕੋਈ ਝੂਠ ਨਹੀਂ ਹੈ। ਮੈਂ ਤਾਂ ਇੱਕ ਇੱਥੇ ਔਨ ਰਿਕਾਰਡ NRI ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀ ਤੁਹਾਨੂੰ ਉੱਥੇ ਜਥੇਬੰਦੀਆਂ ਵਾਲੇ ਆਪਣੇ ਕਹਿੰਦੇ ਕਿ ਇਹ ਕੌਮ ਦਾ ਕਾਰਜ ਕਰਨਾ, ਸਾਨੂੰ ਮਾਇਆ ਭੇਜੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਡਾਇਰੈਕਟ ਪਰਿਵਾਰਾਂ ਨਾਲ ਮਿਲੋ, ਡਾਇਰੈਕਟ ਪਰਿਵਾਰਾਂ ਤੱਕ ਆਪਣੀ ਸੇਵਾ ਪਹੁੰਚਾਓ, ਕਿਸੇ ਜਥੇਬੰਦੀ ਨੂੰ ਇਨਵੋਲਵ ਨਾ ਕਰੋ ਪਲੀਜ਼। ਮੈਂ 2 ਸਾਲਾਂ ਵਿੱਚ ਬਹੁਤ ਕੁਛ ਵੇਖ ਚੁੱਕਾ ਅਤੇ ਉਹ ਪਰਿਵਾਰ ਵੇਖ ਚੁੱਕਾ ਸ਼ਹੀਦ ਸਿੰਘਾਂ ਦੇ, ਜਿਨ੍ਹਾਂ ਦੇ ਘਰ ਪੜ੍ਹਨ ਜੋਗੇ ਬੱਚਿਆਂ ਕੋਲ ਪੈਸੇ ਵੀ ਨਹੀਂ ਹੈਗੇ, ਛੱਤਾਂ ਚੋਂਦੀਆਂ ਪਈਆਂ ਉਹਨਾਂ ਦੀਆਂ, ਲੈਟਰਿੰਗ ਬਾਥਰੂਮ ਖਰਾਬ ਹੈ, ਉਹਨਾਂ ਕੋਲ 50 ਗਜ ਦੀ ਜਗ੍ਹਾ ਵੀ ਨਹੀਂ ਹੈਗੀ ਰਹਿਣ ਵਾਸਤੇ, ਇੰਨੇ ਬੁਰੇ ਹਾਲ ਹੈ ਸ਼ਹੀਦ ਸਿੰਘਾਂ ਪਰਿਵਾਰਾਂ ਦੇ।
ਜੀ।
ਅਤੇ ਜਿਨ੍ਹਾਂ ਨੇ ਕਦੀ ਇੱਕ ਵੱਟਾ ਚੁੱਕ ਕੇ ਵੀ ਨਹੀਂ ਮਾਰਿਆ ਹੁੰਦਾ, ਜਥੇਬੰਦੀਆਂ ਨੇ ਮਨਾ ਲਿਆ ਨਾ, ਇੱਕ ਵੱਟਾ ਚੁੱਕ ਕੇ ਵੀ ਨਹੀਂ ਕਿਸੇ ਨੂੰ ਮਾਰਿਆ, ਉਹ ਟੋਪ ਦੀਆਂ ਗੱਡੀਆਂ ਵਿੱਚ ਘੁੰਮਦੇ ਪਏ।
ਹੂੰ ਜੀ।
ਵੇਖੋ ਫੀਲ ਹੁੰਦੀ ਹੈ ਇਸ ਚੀਜ਼ ਨੂੰ। ਹੁਣ ਵੇਖੋ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਘਰੋਂ ਮਾੜੇ ਹਾਂ, ਦਾਲ ਫੁਲਕਾ ਸਾਡਾ ਬਹੁਤ ਸੋਹਣਾ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਦਾ, ਪਰ ਇਹ ਸਭ ਚੀਜ਼ਾਂ ਜ਼ਰੂਰ ਵੇਖਣੀਆਂ ਚਾਹੀਦੀਆਂ। ਜੇ ਲੋੜ ਹੈ ਤੇ ਅੱਗੇ ਸੰਗਤ ਅੱਗੇ ਅਪੀਲ ਕਰੀਏ, ਜੇ ਨਹੀਂ ਲੋੜ ਤਾਂ ਗੁਰੂ ਸਾਹਿਬ ਦੀ ਕਿਰਪਾ ਬਹੁਤ ਜ਼ਿਆਦਾ, 2 ਸਾਲ ਅਸੀਂ ਬਹੁਤ ਸੋਹਣਾ ਆਪਣੇ ਪਰਿਵਾਰ ਦਾ ਚਲਾਇਆ ਜੀ, ਠੀਕ ਹੈ।
ਜੀ
ਪਰ ਆਹ ਹੁਣ ਥੋੜ੍ਹੇ ਜਿਹੇ ਟਾਈਮ ਆ ਗਿਆ ਸਾਡੇ ਤੋਂ ਥੋੜ੍ਹਾ ਔਖਾ ਸਮਾਂ ਆਇਆ। ਅਸੀਂ ਪਹਿਲਾਂ ਵੀ 2 ਸਾਲ ਪਹਿਲਾਂ ਕਿ ਜਦੋਂ ਲੋੜ ਪਏਗੀ ਸੰਗਤ ਅੱਗੇ ਇਹ ਅਪੀਲ ਕਰਾਂਗੇ।
ਜੀ, ਬਿਲਕੁਲ। ਬੀਬੀ ਜੀ, ਸੰਦੀਪ ਦੇ ਪਿਤਾ ਜੀ ਸੰਦੀਪ ਵੱਲੋਂ ਨਿਭਾਈ ਗਈ ਇਸ ਸੇਵਾ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਸੀ, ਮਾਣ ਮਹਿਸੂਸ ਕਰਦੇ ਸੀ? ਕਿਉਂਕਿ ਘਰ ਦੇ ਵਿੱਚ ਗਾਂਹ ਬੱਚਿਆਂ ਨੂੰ ਜਿਸ ਵੇਲੇ ਦੱਸਣਾ ਹੁੰਦਾ ਸੀ ਕਿ ਹਾਂ ਘਰ ਦਾ ਇਹ ਜੀ ਹੁਣ ਕਿੱਥੇ ਹੈ, ਬੱਚਿਆਂ ਨੂੰ ਵੀ ਕੁਝ ਬੜੇ ਸੋਝੇ ਤਰੀਕੇ ਦੇ ਨਾਲ ਸਮਝਾਉਂਦੇ ਹੋਣਗੇ।
ਹਾਂਜੀ, ਫਿਰ ਹੁਣ ਬੱਚੇ ਨੇ ਜਦੋਂ ਦੋਨੋਂ ਭਰਾ ਦੁਕਾਨ ਤੋਂ ਆਉਂਦੇ ਹੀ, ਫਿਰ ਬੱਚਿਆਂ ਨੇ ਵੀ ਕਹਿਣਾ ਮੇਰੇ ਪਾਪਾ ਕਿੱਥੇ ਨੇ? ਫਿਰ ਬੱਚਿਆਂ ਨੂੰ ਵੀ ਕਹਿਣਾ ਆ ਜਾਂਦੇ, ਕੰਮ ਗਏ ਨੇ। ਵੀ ਕਈ ਵਾਰੀ ਬੱਚਿਆਂ ਨੂੰ ਟਾਈਮ ਤੋਂ ਪਹਿਲਾਂ ਸੁਆ ਦੇਣਾ ਕਿ ਕੱਲ੍ਹ ਨੂੰ ਕੋਈ ਬੱਚੇ ਦੀ ਤਬੀਅਤ ਨਾ ਖਰਾਬ ਹੋ ਜਾਏ। ਹੁੰਦਾ ਹੀ ਨਾ ਹਰੇਵਾਂ ਚੜ੍ਹਦਾ ਮਾਂ ਪਿਓ ਦਾ ਵੀ।
ਜੀ।
ਔਖੀ ਘੜੀ ਸੀ ਉਹ ਬੜੀ, ਬੜੀ ਮੁਸ਼ਕਿਲ ਆ।
ਉਸ ਟਾਈਮ 'ਤੇ ਦੇਖੋ ਜੀ, ਜਦੋਂ ਤੁਸੀਂ ਵੀਡੀਓ ਚੈੱਕ ਕਰਨਾ, ਸੰਸਕਾਰ ਦੇ ਟਾਈਮ 'ਤੇ ਸੰਦੀਪ ਸਿੰਘ ਆਉਂਦਾ, ਉਹਦੇ ਆਪਣੇ ਬੱਚੇ ਦੀ ਗੋਦੀ 'ਚ ਨਹੀਂ ਆ ਰਹੇ, ਸਾਡਾ ਮਨ ਭਰ ਗਿਆ ਸੀ ਉਸ ਟਾਈਮ 'ਤੇ।
ਜੀ ਜੀ।
ਉਹ ਚੀਜ਼ ਦੇਖਦੇ ਸਾਰੀ ਕਿ ਦੇਖੋ ਆਪਣੇ ਪਿਓ ਕੋਲ ਬੱਚੇ ਦੋਵੇਂ ਨਹੀਂ ਜਾ ਰਹੇ। ਚਲੋ ਗੁੜੀਆ ਥੋੜ੍ਹੀ ਉਸ ਟਾਈਮ 'ਤੇ 1.75 ਸਾਲ ਸੀ, ਬੇਟਾ ਉਸ ਟਾਈਮ ਪੂਰਾ 1 ਮਹੀਨੇ ਦਾ ਨਹੀਂ ਸੀ।
ਵਾਹਿਗੁਰੂ ਵਾਹਿਗੁਰੂ।
ਅਤੇ ਦੇਖੋ ਉਸ ਬੰਦੇ ਨੇ ਆਪਣਾ ਘਰ ਪਰਿਵਾਰ ਸਭ ਕੁਝ ਛੱਡਤਾ। ਦੇਖੋ ਉਹਦੇ ਵਾਸਤੇ ਕੌਮ ਵਾਸਤੇ ਜਜ਼ਬਾ ਤਾਂ ਹੀ ਕੀਤਾ ਉਹਨੇ, ਜਾ ਕੇ ਉਹਨੇ ਪੈਸੇ ਦੀ ਭੁੱਖ ਵਾਸਤੇ ਕੋਈ ਇਸ ਚੀਜ਼ ਵਾਸਤੇ ਤਾਂ ਨਹੀਂ ਕੀਤਾ ਉਹਨੇ, ਸਿਰਫ ਉਹਨੇ ਕੌਮ ਵਾਸਤੇ ਕੀਤਾ।
ਜੀ।
ਅਤੇ ਕੌਮ ਦੀ ਧੀਆਂ ਭੈਣਾਂ ਬਾਰੇ ਬੜੀ ਮਤਲਬ ਕਿ ਗੰਦੀ ਸ਼ਬਦਾਵਲੀ ਵਰਤਾ ਸੀ, ਸਾਡੇ ਗੁਰਧਾਮਾਂ ਬਾਰੇ ਬੜੀ ਗੰਦੀ ਸ਼ਬਦਾਵਲੀ ਵਰਤਾ ਸੀ। ਵੇਖੋ ਸਾਡਾ ਕੋਈ ਬਾਹਰ ਕੋਈ NRI ਵੀ ਭਰਾ ਸਾਡਾ ਕੋਈ ਨਹੀਂ ਹੈਗਾ, ਅਸੀਂ ਤਾਂ ਅੰਮ੍ਰਿਤਸਰ ਦੇ ਰਹਿਣ ਵਾਲੇ, ਨਾ ਕੋਈ ਸਾਡਾ ਕੋਈ ਰਿਸ਼ਤੇਦਾਰ ਇੱਥੇ ਰਹਿੰਦਾ, ਪਰ ਉਹਨੇ ਤਾਂ ਕੌਮ ਦਾ ਫਰਜ਼ ਸਮਝਿਆ ਨਾ ਕਿ ਮੇਰੀ ਕੌਮ ਨੂੰ ਗਲਤ ਬੋਲਦਾ ਪਿਆ, ਚਾਹੇ ਮਤਲਬ ਕਿਸੇ ਨੂੰ ਵੀ ਬੋਲਦਾ ਸੀ, ਪਰ ਉਹਦੇ ਅੰਦਰ ਦਰਦ ਜਾਗ ਗਿਆ ਉਸ ਟਾਈਮ 'ਤੇ।
ਹੂੰ ਜੀ।
ਚੰਗਾ ਭਲਾ ਉਹਦਾ ਕਾਰੋਬਾਰ ਚੱਲਦਾ ਪਿਆ, ਨਾ ਕਿ ਉਹ ਮਤਲਬ ਕਾਰੋਬਾਰ ਤੋਂ ਮਾੜਾ ਨਹੀਂ ਸੀ। ਉਹ ਮਤਲਬ ਜਦੋਂ ਜਾਂਦਾ ਆਪਣੀ ਗੱਡੀ 'ਤੇ ਜਿੱਥੇ ਜਾਂਦਾ ਜਾਂਦਾ ਸੀ, ਇਹ ਨਹੀਂ ਕਿ ਮਤਲਬ ਘਰੋਂ ਟੁੱਚ ਪੁੱਚ ਹੈਗਾ ਸੀ, ਬਹੁਤ ਅੱਛਾ ਸੀ ਫੈਮਿਲੀ ਵੱਲੋਂ ਵੀ।
ਜੀ ਜੀ।
ਪਰ ਇਹ ਜਦੋਂ ਚੀਜ਼ਾਂ ਹੋ ਜਾਂਦੀਆਂ, ਜਦੋਂ ਕੋਈ ਕਹਿੰਦਾ ਕਿ ਲੋੜ ਹੋਏਗੀ ਸਾਨੂੰ ਦੱਸਿਓ, ਯਾਰ ਅਸੀਂ ਕੋਈ ਮੰਗਤੇ ਹਾਂ, ਬੜੀ ਅੱਛੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਕੁਛ ਕਹਿਣ ਲੱਗੇ ਗੱਲ ਸੋਚਿਆ ਕਰੋ, ਮਤਲਬ ਅਸੀਂ ਕਿਹੜੀ ਗੱਲ ਕਿਹਨੂੰ ਕਹਿਣ ਲੱਗੇ।
ਜੀ।
ਹੁਣ ਜੇ ਚਲੋ ਮਹਾਰਾਜ ਦਾ ਬੜਾ ਸ਼ੁਕਰਾਨਾ ਕਰਦੇ, ਪਿੱਛੇ ਹੀ ਦੋ ਪਰਿਵਾਰ ਭਰਾ ਹੈਗੇ ਆ ਜਿਹੜਾ ਕਿ ਅਸੀਂ ਕੇਸ ਦੀ ਪੈਰਵੀ ਪੂਰੇ ਤਰੀਕੇ ਨਾਲ ਕਰਦੇ ਪਏ ਆ। ਪਰ ਜੇ ਅਸੀਂ ਕਿਸੇ ਟਾਈਮ ਸੋਚਦੇ ਸੀ ਦੋ ਭਰਾ ਨਾ ਹੁੰਦੇ ਤਾਂ ਪਰਿਵਾਰ ਦਾ ਪਿੱਛੋਂ ਕੀ ਹਾਲ ਹੋਣਾ ਸੀ।
ਜੀ।
ਦੇਖੋ ਸਾਡੇ ਜੀਂਦੇ ਜਾਗਦੇ ਪਰਿਵਾਰ ਨੂੰ ਪੁੱਛਦਾ ਕੋਈ ਨਹੀਂ ਪਿਆ, ਤੇ ਬਾਅਦ ਚੋਂ ਕੀ ਕਰਨਗੇ?
ਹੂੰ। ਤੁਸੀਂ ਹਲੇ ਵੀ ਉਸੇ ਰਿਹਾਇਸ਼ ਤੇ ਰਹਿ ਰਹੇ ਹੋ ਜਿੱਥੇ ਪਹਿਲੇ?
ਬਿਲਕੁਲ ਜੀ ਸਹੀ, ਉੱਥੇ ਰਹਿ ਰਹੇ ਨੇ ਜਿੱਥੇ ਪਹਿਲਾਂ ਰਹਿੰਦੇ, ਸਭ ਕੁਛ ਉੱਥੇ ਹੈ ਜੀ।
ਕੰਮ ਵੀ ਉੱਥੇ ਹੀ ਹੈ, ਆਂਢ ਗੁਆਂਢ ਦੇ ਲੋਕਾਂ ਦਾ ਰਵੱਈਆ ਕੋਈ ਬਦਲਿਆ?
ਨਾ ਜੀ ਨਹੀਂ, ਮੈਂ ਵੇਖੋ ਝੂਠ ਨਹੀਂ ਕਿਸੇ,
ਜੋ ਬਦਲਿਆ ਉਹ ਸਿਰਫ ਸੀ ਜਥੇਬੰਦੀਆਂ ਦਾ ਸਾਥ।
ਬਿਲਕੁਲ ਸੱਚ ਹੈ ਜੀ, ਇਹ ਸੱਚ ਹੈ ਜੀ। ਜਿੰਨੇ ਵੀ ਸਾਡੇ ਮਤਲਬ ਕਿ ਆਂਢ ਗੁਆਂਢ ਸੀ ਜਾਂ ਕੋਈ ਕਸਟਮਰ ਕਹਿ ਲਓ, ਕਿਸੇ ਦੀ ਵੇਖਣ ਦੀ ਨਜ਼ਰੀਆ ਬਿਲਕੁਲ ਨਹੀਂ ਗਲਤ ਸੀ, ਸਾਰੇ ਬਿਲਕੁਲ ਓਕੇ ਰਿਪੋਰਟ ਸੀ।
ਹੂੰ।
ਤੁਸੀਂ ਵੇਖੋ ਦੂਰ ਕੋ ਜਾਂਦੇ ਜੇ, ਸਾਡਾ ਵੀਰ ਇੱਕ ਗੁਰਜੀਤ ਸਿੰਘ ਹੈ, ਉਹ ਟੈਂਕੀ 'ਤੇ ਅੱਜ 83 84 ਦਿਨ ਤੋਂ ਉੱਥੇ ਬੈਠਾ ਜੇ।
ਠੀਕ।
ਉਹ ਆਪਣੇ ਪਰਿਵਾਰ ਦੇ ਮਸਲੇ ਵਾਸਤੇ ਨਹੀਂ ਬੈਠਾ, ਗੁਰੂ ਸਾਹਿਬ ਦੇ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਉੱਥੇ ਬੈਠਾ।
ਹੂੰ।
ਹਜੇ ਤੱਕ ਕੋਈ ਵੱਡਾ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ। ਜਥੇਬੰਦੀ ਦੇ ਜਥੇਦਾਰ, ਅਕਾਲ ਤਖਤ ਜਥੇਦਾਰ, ਧਾਮੀ ਸਾਹਿਬ, ਕੋਈ ਵੀ ਨਹੀਂ ਉੱਥੇ ਤੇ ਪਹੁੰਚਿਆ। ਉਹ ਵਿਚਾਰਾ ਵੇਖੋ ਉੱਥੇ ਹੁਣ ਕੀ ਕਰੇਗਾ? ਕੌਮ ਸਾਥ ਹੀ ਨਹੀਂ ਦਿੰਦੀ ਜੀ।
ਜੀ।
ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਸਾਥ ਦੇਣੀ ਚਾਹੀਦੀ ਆ ਵਾ। ਜਿਹੜੀਆਂ ਥੱਲੇ ਗਰਾਊਂਡ ਲੈਵਲ ਸੰਗਤ ਹੈ ਨਾ, ਉਹਨਾਂ ਦਾ ਬੜਾ ਅੱਛਾ ਸਹਿਯੋਗ ਹੈ ਜੀ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ, ਸੰਗਤ ਦਾ। ਮੈਂ ਇੱਥੇ ਤੋਂ ਆਇਆ ਵਾਂ, ਦੇਖ ਕੇ ਸਾਨੂੰ ਜਦੋਂ ਮਿਲਦੇ ਨੇ, ਮਤਲਬ ਕਿ ਇੱਕ ਹਿਸਾਬ ਨਾਲ ਇਸ ਤਰ੍ਹਾਂ ਮਿਲਦੇ ਨੇ ਜਿਵੇਂ ਪਤਾ ਨਹੀਂ ਸਾਡਾ ਇਹਨਾਂ ਦਾ ਕਿੰਨਾ ਪੁਰਾਣਾ ਰਿਲੇਸ਼ਨ ਹੁੰਦਾ ਇਹਨਾਂ ਦਾ।
ਜੀ।
ਪਰ ਜਿਹੜੀ ਜਥੇਬੰਦੀਆਂ ਉਹ ਵੇਖ ਕੇ ਤੇ ਇੱਦਾਂ ਕਰਦੀਆਂ ਜਿਵੇਂ ਪਤਾ ਨਹੀਂ ਕੀ ਆ, ਮਤਲਬ ਦੁਸ਼ਮਣੀ ਨਹੀਂ ਇਸ ਤਰ੍ਹਾਂ ਹੁੰਦੀ, ਉਹ ਚੀਜ਼ਾਂ ਦਾ ਵਤੀਰਾ ਹੁੰਦਾ ਪਿਆ।
ਜੀ। ਹੂੰ। ਭਾਵੇਂ ਤੁਸੀਂ ਇਸ ਸਵਾਲ ਦਾ ਜਵਾਬ ਨਾ ਵੀ ਦੇਣਾ ਚਾਹੋ, ਕੋਈ ਐਸੀ ਗੱਲ ਨਹੀਂ, ਅਸੀਂ ਕੱਟ ਦਿਆਂਗੇ ਵਿੱਚੋਂ ਦੀ। ਪਿਛਲੇ 25 ਮਹੀਨਿਆਂ ਦੇ ਇਸ ਸਮੇਂ ਦੇ ਵਿੱਚ ਪਰਿਵਾਰ ਨੇ ਮਾਲੀ ਤੌਰ ਦੇ ਉੱਤੇ ਕਿੰਨਾ ਖਰਚ ਇਸ ਕੇਸ ਦੇ ਉੱਤੇ ਕਰ ਦਿੱਤਾ ਹੋਏਗਾ? ਕਿਉਂਕਿ ਸੰਗਤ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦ ਕੋਈ ਇੱਕ ਪਰਿਵਾਰ ਕਚਹਿਰੀਆਂ ਦੇ ਚੱਕਰ ਕੱਟਦਾ ਹੈ, ਖੱਜਲ ਖੁਆਰੀ ਝੱਲਦਾ ਹੈ, ਉਹ ਸਿਰਫ ਇਸ ਕਰਕੇ ਨਹੀਂ ਚੱਲ ਰਿਹਾ ਕਿ ਹਾਂ ਅਸੀਂ ਪੁੱਤ ਬਾਹਰ ਕੱਢ ਲੈਣਾ, ਉਹ ਕੌਮ ਦੇ ਲਈ ਲੜਾਈ ਲੜ ਰਿਹਾ, ਉਹ ਇਕੱਲੇ ਆਪਣੇ ਪਰਿਵਾਰ ਵਾਸਤੇ ਲੜਾਈ ਨਹੀਂ ਲੜ ਰਹੀ। ਜੇ ਤੁਸੀਂ ਪਹੁੰਚ ਰਹੇ ਹੋ, ਬੀਬੀ ਜੀ ਪਹੁੰਚ ਰਹੇ ਨੇ ਮੁਲਾਕਾਤ ਵਾਸਤੇ, ਤੁਸੀਂ ਜਾ ਕੇ ਘਰ ਦੇ ਜੀ ਦੀ ਗੱਲਾਂ ਨਹੀਂ, ਹਾਲ ਚਾਲ ਨਹੀਂ ਪੁੱਛ ਲੈਣਾ, ਬਸ ਇਹੀ ਦੱਸਣਾ ਕਿ ਹਾਂ ਕੌਮ ਤੈਨੂੰ ਅੱਜ ਉਸ ਤਰੀਕੇ ਦੇ ਨਾਲ ਹੀ ਵੇਖ ਰਹੀ ਜਿਸ ਤਰੀਕੇ ਪਹਿਲੇ ਵੇਖਦੀ ਸੀ, ਭਾਵੇਂ ਕੋਈ ਖੜਾ ਇੱਕ ਹੈ ਜਾਂ 100 ਖੜੇ ਨੇ। ਇਸ ਬਾਰੇ ਥੋੜਾ ਜਿਹਾ ਸੰਗਤ ਨੂੰ ਜ਼ਰੂਰ ਜੇਕਰ ਤੁਸੀਂ ਦੱਸਣਾ ਚਾਹੋ।
ਬਿਲਕੁਲ ਜੀ ਬਿਲਕੁਲ। ਵੇਖੋ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਈ ਸੀ, ਜਦੋਂ ਇਹ ਕੰਮ ਹੋਇਆ ਤੇ ਇੱਕ ਰਾਹੁਲ ਨਾਮ ਦਾ ਸ਼ਖਸ ਸੀ, ਉਹਨੇ ਇੱਕ ਬਿਆਨ ਦਿੱਤਾ ਸੀ, ਮੈਂ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਮਾਰਾਂਗਾ।
ਜੀ।
ਸਾਡੇ ਦੋਵਾਂ ਭਰਾਵਾਂ ਦੀ ਜਾਂ ਕੁਛ ਤੋਂ ਇੱਕ ਦੋ ਜਥੇਬੰਦੀਆਂ ਵੀ ਸਾਡੇ ਨਾਲ ਲਿੰਕ 'ਚ ਰਹੀਆਂ ਉਸ ਟਾਈਮ। ਅਸੀਂ ਦੋਵਾਂ ਭਰਾਵਾਂ ਨੇ ਇੱਥੇ ਪਹਿਲਾਂ ਪੂਰਾ ਜ਼ੋਰ ਲਾਇਆ ਉਹਨੂੰ ਮਤਲਬ ਅੰਦਰ ਕਰਾਉਣ ਦੇ ਵਿੱਚ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਮਤਲਬ ਕੋਈ ਇੰਨਾ ਸਹਿਯੋਗ ਨਹੀਂ ਕੀਤਾ।
ਜੀ। ਜੀ।
ਫਿਰ ਅਸੀਂ ਹਾਈ ਕੋਰਟ ਜਾ ਕੇ ਉਸ ਬੰਦੇ ਦੀ ਰਿਟ ਪਵਾਈ।
ਜੀ।
ਫਿਰ ਹਾਈ ਕੋਰਟ 'ਤੇ ਸਾਡੇ ਕਿੰਨੇ ਚੱਕਰ ਲੱਗੇ ਉਸ ਟਾਈਮ ਦੇ ਉੱਤੇ। ਹਾਈ ਕੋਰਟ ਰਿਟ ਪਵਾ ਕੇ ਫਿਰ ਉਸ ਤੋਂ ਬਾਅਦ ਉਹਦੀ ਅਰੈਸਟ ਪਈ ਹੈ। ਮਤਲਬ ਪਰਿਵਾਰ ਤੇ ਵੇਖੋ ਜੀ, ਜਿੰਨਾ ਚਿਰ ਪਰਿਵਾਰ ਦੇ ਅੰਦਰ ਸਾਹ ਵਾ ਓਨਾ ਚਿਰ ਤੇ ਵੇਖੋ ਜੀ ਸੰਦੀਪ ਸਿੰਘ ਦੇ ਨਾਲ ਹੈਗੇ ਆ, ਜਿੰਨਾ ਚਿਰ ਸਾਡੀਆਂ ਅੱਖਾਂ ਖੁੱਲ੍ਹੀਆਂ ਵਾ, ਬਾਅਦ ਦਾ ਤੇ ਵੇਖੋ ਕੋਈ ਭਰੋਸਾ ਨਹੀਂ।
ਜੀ। ਹੂੰ।
ਹੁਣ ਆਪਣੇ ਬੰਦੀ ਸਿੰਘ ਆ ਜਿਹੜੇ ਕਿੰਨੇ ਕਿੰਨੇ ਸਾਲਾਂ ਤੋਂ ਵੇਖੋ ਜੇਲ੍ਹਾਂ ਅੰਦਰ ਬੰਦ ਹੈ, ਇਹਨਾਂ ਦਾ ਸਾਰ ਕੋਈ ਵੇਖੋ ਲੈਣੀ ਤੇ ਵੇਖੋ ਇਹਨਾਂ ਦੀ ਵੀ ਸਾਰ ਚਾਹੀਦੀ ਹੈ।
ਜੀ।
ਇਹਨਾਂ ਦੇ ਪਰਿਵਾਰ ਵੇਖੋ, ਮਤਲਬ ਹੁਣ ਜਗਤਾਰ ਸਿੰਘ ਹਵਾਰਾ ਜੀ ਦੀ ਕਿੰਨੀ ਤਬੀਅਤ ਖਰਾਬ ਅੰਦਰ ਚੱਲਦੀ ਪਈ, ਤਾਰਾ ਭਾਈ ਧਿਓਰਾ ਜੀ ਦੀ ਕਿੰਨੀ ਤਬੀਅਤ ਖਰਾਬ ਚੱਲਦੀ ਪਈ।
ਹੂੰ।
ਉਸ ਤੋਂ ਬਾਅਦ ਆਪਣੇ ਦਵਿੰਦਰਪਾਲ ਸਿੰਘ ਭੁੱਲਰ ਹੈ, ਉਹਨਾਂ ਦਾ ਵੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੁੰਦਾ ਪਈ।
ਹੂੰ। ਬਿਲਕੁਲ।
ਮਤਲਬ ਕਿ ਇਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਵਾ। ਆਪਾਂ ਹੁਣ ਇੱਕੋ ਚੀਜ਼ ਦੇ ਮਗਰ ਪੈ ਜਾਂਦੇ ਪਏ ਹਾਂ, ਪਰ ਕਈ ਕੌਮੀ ਇਨਸਾਫ ਜਿੱਥੇ ਮੋਰਚਾ ਲੱਗਾ ਵਾ ਉੱਥੇ ਜਾ ਕੇ ਜਗਤਾਰ ਸਿੰਘ ਦੇ ਪਿਤਾ ਜੀ ਜਿਹੜੇ ਕੌਮੀ ਫਰਜ਼ ਵਾਲੇ, ਉਹਨਾਂ ਨਾਲ ਮਿਲ ਕੇ ਵੇਖੋ, ਮਤਲਬ ਬੜਾ ਦਰਦ ਉਹਨਾਂ ਦੇ ਅੰਦਰੋਂ ਨਿਕਲਦਾ ਕਿ ਕੌਮ ਕਿੱਥੇ ਖਲੋਤੀ ਹੈ।
ਜੀ। ਜੀ। ਤੇ ਅਖੀਰ ਦੇ ਵਿੱਚ ਬੀਬੀ ਜੀ, ਤੁਸੀਂ ਆਪਣੇ ਵੱਲੋਂ ਕੌਮ ਨੂੰ ਕੋਈ ਬੇਨਤੀ ਕਰਨਾ ਚਾਹੋ, ਕੋਈ ਅਪੀਲ ਕਰਨੀ ਚਾਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ Sandeep Singh Sunny ਨੂੰ ਜੇਕਰ ਅਸੀਂ ਉਸ ਕੇਸ ਨੂੰ ਪੂਰਾ ਵਿਸਰ ਜਾਂਦੇ ਹਾਂ, ਉਹਦੀ ਇਸ ਸੇਵਾ ਨੂੰ ਵਿਸਰ ਜਾਂਦੇ ਹਾਂ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਤੋਂ ਅਜਿਹੀ ਹਮਾਕਤ ਨਹੀਂ ਕਰੇਗਾ ਕਿ ਕੋਈ ਦੁਸ਼ਟ ਅਜਿਹੀ ਸ਼ਬਦਾਵਲੀ ਕੌਮ ਵਾਸਤੇ ਵਰਤੇ, ਸਿੱਖਾਂ ਵਾਸਤੇ ਵਰਤੇ ਤੇ ਕੋਈ ਉਸ ਦੇ ਵਿਰੁੱਧ ਆਪਣੀ ਕੋਈ ਸੇਵਾ ਨਿਭਾਏ।
ਮੈਂ ਤਾਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਸੰਗਤ ਸਹਿਯੋਗ ਦੇ ਕੇ ਸੰਦੀਪ ਸਿੰਘ ਨੂੰ ਬਾਹਰ ਲਿਆ, ਆਪਣੇ ਪਰਿਵਾਰ ਨਾਲ ਮਿਲੇ, ਵਿਚਰੇ।
ਬਿਲਕੁਲ ਸੰਗਤ ਜੀ, Sandeep Singh Sunny ਨੇ ਕੌਮ ਪ੍ਰਤੀ ਤਾਂ ਸੇਵਾ ਨਿਭਾ ਦਿੱਤੀ ਹੈ, ਉਹ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਬਾਖੂਬੀ ਨਿਭਾਉਣਾ ਚਾਹੁੰਦਾ ਹੈ। ਕਾਨੂੰਨੀ ਕਾਰਵਾਈ ਦੇ ਵਿੱਚ ਪਰਿਵਾਰ ਇਸ ਵੇਲੇ ਜੋ ਹੁਣ ਤੱਕ 25 ਮਹੀਨਿਆਂ ਦਾ ਸਮਾਂ ਦੇ ਚੁੱਕਾ ਹੈ, ਅੱਗੇ ਸਾਥ ਦੀ ਤੁਹਾਡੀ ਲੋੜ ਵੀ ਪੈ ਸਕਦੀ ਹੈ, ਲੋੜ ਪੈਣੀ ਹੈ, ਲੋੜ ਹੈਗੀ ਹੈ, ਤੇ ਤੁਸੀਂ ਵੀ ਸਾਥ ਜ਼ਰੂਰ ਦਿਓ।
ਨੰਬਰ
ਭਾਜੀ, ਤੁਸੀਂ ਅਖੀਰ ਦੇ ਵਿੱਚ ਸੰਗਤ ਨੂੰ ਕੁਝ ਬੇਨਤੀ ਕਰਨਾ ਚਾਹੋ?
ਮੈਂ ਤਾਂ ਦੇਖੋ ਸੰਗਤ ਅੱਗੇ ਇੱਕ ਉਹ ਬੇਨਤੀ ਕਰਦੇ ਹਾਂ ਕਿ ਅਸੀਂ ਇੱਥੇ ਜ਼ਰੂਰ ਆਏ ਹਾਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ। ਬਾਕੀ ਕੋਈ ਸੰਗਤ ਸਾਡਾ ਮਤਲਬ ਕਿ ਮਿਲਣਾ ਚਾਹੁੰਦੀ, ਅਸੀਂ ਆਪਣਾ ਨੰਬਰ ਦੇ ਦਿੰਦੇ ਹਾਂ, ਆਪਾਂ ਇੰਡੀਆ ਦਾ ਨੰਬਰ ਵੀ ਦੇ ਦਿੰਦੇ ਹਾਂ ਅਤੇ ਇੱਥੋਂ ਦਾ ਨੰਬਰ ਵੀ ਦੇ ਦਿੰਦੇ ਹਾਂ। 7448864523 ਸਾਡਾ ਇੱਥੋਂ ਦਾ ਨੰਬਰ ਹੈ ਜੀ ਅਤੇ ਇੰਡੀਆ ਦਾ ਨੰਬਰ ਹੈ ਜੀ 9878366039। ਇਹ ਤੁਸੀਂ ਦੋਵਾਂ ਨੰਬਰਾਂ 'ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਅਸੀਂ ਕੁਛ ਸਮਾਂ ਅਜੇ ਇੱਥੇ ਹੀ ਹਾਂ ਅਤੇ ਸੰਗਤ ਜੀ ਤੁਹਾਡੇ ਅੱਗੇ ਫਿਰ ਬੇਨਤੀ ਕਰਦੇ ਹਾਂ, ਪਰਿਵਾਰ ਨੂੰ ਹੁਣ ਤੁਹਾਡੀ ਲੋੜ ਹੈ ਅਤੇ ਵੱਧ ਚੜ੍ਹ ਕੇ ਪਰਿਵਾਰ ਦਾ ਸਹਿਯੋਗ ਕਰੋ।
ਤੇ ਭਾਜੀ, UK ਆਉਣ ਦਾ ਸਬੱਬ ਕਿਵੇਂ ਬਣਿਆ? ਪਰਿਵਾਰ ਇੱਥੇ ਕੋਈ ਜਾਂ ਪਹਿਲਾਂ ਤੋਂ ਕੋਈ ਰਿਸ਼ਤੇਦਾਰੀ ਇੱਥੇ ਰਹਿੰਦੀ ਹੈ, ਜਾਂ ਫਿਰ ਵੀ ਉੱਥੋਂ ਦੀ ਸੇਵਾਵਾਂ ਜਿਵੇਂ ਸਿੰਘਾਂ ਨੇ ਪਹਿਲੇ ਨਿਭਾਈਆਂ ਤੇ ਕੋਈ ਉੱਭਰ ਕੇ ਸਾਹਮਣੇ ਆਇਆ?
ਨਹੀਂ ਦੇਖੋ, ਇਸ ਤਰ੍ਹਾਂ ਜੇ ਸਾਡਾ ਤਾਂ ਬਾਹਰ ਦੀ ਕੰਟਰੀ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਹੈਗਾ, ਕਿਸੇ ਵੀ ਕੰਟਰੀ ਵਿੱਚ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ।
ਜੀ।
ਇਹ ਤਾਂ ਜਦੋਂ ਸਾਡੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ ਨਾ, ਉਦੋਂ ਫਿਰ ਆਪਣੇ ਰਾਜਪੁਰੇ ਤੋਂ ਬਲਜਿੰਦਰ ਸਿੰਘ ਜੀ ਪਰਵਾਨਾ ਜੀ ਨੇ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਇਸ ਤਰ੍ਹਾਂ ਕਿ ਪਰਿਵਾਰ ਨੂੰ ਥੋੜ੍ਹੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਪਈਆਂ।
ਠੀਕ।
ਫਿਰ ਪਰਵਾਨਾ ਜੀ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੋਈ ਹੀਲਾ ਵਸੀਲਾ ਕਰਦਾ।
ਜੀ।
ਫਿਰ ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨਾਲ ਗੱਲ ਉਹਨਾਂ ਦੀ ਹੋਈ।
ਜੀ।
ਇੱਕ ਇੱਥੇ ਖੇਲਾ ਜੀ ਹੈਗੇ ਨੇ ਅਤੇ ਇੱਕ ਇੱਥੋਂ ਦੇ ਬੋਵੀ ਭਾਜੀ ਨੇ, ਅਤੇ ਜਿੰਨੀ ਪ੍ਰਬੰਧਕ ਕਮੇਟੀ ਹੈ ਅਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੇ ਸੰਗਤਾਂ ਦੇ ਦਰਸ਼ਨ ਕਰਾਉਣ ਦਾ ਮੌਕਾ ਮਿਲਿਆ ਸਾਨੂੰ।
ਹਾਂਜੀ। ਜੀ ਬਿਲਕੁਲ ਜੀ। ਜਿਸ ਵੇਲੇ ਅਸੀਂ ਗੱਲ ਕਰ ਰਹੇ ਹੁੰਦੇ ਹਾਂ ਸੰਗਤ ਜੀ ਕਿ ਸੇਵਾ ਜੇਕਰ ਨਿਭਾਉਣੀ ਹੈ, ਕਿਸੇ ਵੀ ਹੀਲੇ ਵਸੀਲੇ ਕਿਸੇ ਵੀ ਤਰੀਕੇ ਨਾਲ ਨਿਭਾਈ ਜਾ ਸਕਦੀ ਹੈ। ਜਿਸ ਤਰੀਕੇ ਨਾਲ ਇਹਨਾਂ ਪਰਵਾਨਾ ਜੀ ਦਾ ਨਾਮ ਲਿਆ, ਅਕਾਲ ਚੈਨਲ ਵੱਲੋਂ ਵੀ ਸਮੇਂ-ਸਮੇਂ ਸਿਰ ਕਈ ਪੰਥਕ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਰਹੀ ਹੈ ਤੇ ਨਿਰੰਤਰ ਅਪਡੇਟ Sandeep Singh Sunny ਦੇ ਕੇਸ ਦੇ ਬਾਬਤ ਤੁਹਾਡੇ ਤੱਕ ਵੀ ਅਸੀਂ ਪਹੁੰਚਾਉਂਦੇ ਰਹਾਂਗੇ। ਬਿਲਕੁਲ ਧੰਨਵਾਦ ਕਰਦੇ ਜੀ ਆਪ ਜੀ ਦਾ, ਤੁਸੀਂ ਸਮਾਂ ਦਿੱਤਾ, ਸੰਗਤਾਂ ਦੇ ਨਾਲ ਗੱਲਬਾਤ ਕੀਤੀ। ਸੰਗਤ ਜੀ, ਇਹ ਤਮਾਮ ਮੁੱਦਾ ਹਲੇ ਕੇਸ ਦੇ ਵਿੱਚ, ਅਦਾਲਤ ਦੇ ਵਿੱਚ ਕੇਸ ਚੱਲਦਾ ਪਿਆ। ਕਈ ਕੇਸ ਦੀਆਂ ਕਈ ਬਰੀਕੀ ਚੀਜ਼ਾਂ ਵੀ ਨੇ ਜੋ ਅਸੀਂ ਅਜਿਹੇ ਪਲੇਟਫਾਰਮ ਦੇ ਉੱਤੇ ਭਾਵੇਂ ਡਿਸਕਸ ਨਾ ਕਰ ਸਕੀਏ, ਲੇਕਿਨ ਇੱਕ ਅਹਿਮ ਚੀਜ਼ ਇਹੀ ਹੈ ਕਿ ਪਰਿਵਾਰ ਜੱਦੋ-ਜਹਿਦ ਦੇ ਵਿੱਚ ਲੱਗਾ ਹੈ। ਪਰਿਵਾਰ ਨੇ ਪੰਥਕ ਜਥੇਬੰਦੀਆਂ ਕਹਾਉਣ ਵਾਲੇ ਚਿਹਰਿਆਂ ਦੇ ਅਤੇ ਉਹਨਾਂ ਦੇ ਨਾਲ ਖੜੇ ਲੋਕਾਂ ਦੇ ਅਸਲੀ ਰੂਪ ਰੰਗ ਦੇਖ ਲਏ ਨੇ, ਤੁਹਾਡੇ ਤੱਕ ਵੀ ਇਸ ਚੀਜ਼ ਨੂੰ ਪਹੁੰਚਾ ਦਿੱਤਾ, ਬੇਬਾਕੀ ਦੇ ਨਾਲ ਕੋਈ ਚੀਜ਼ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਤਰੀਕੇ ਦਾ ਪਰਦਾ ਨਹੀਂ ਰੱਖਿਆ। ਤੇ ਹੁਣ ਅੱਗੇ ਤੁਸੀਂ ਵੀ ਆਪਣੀ ਸੂਝ-ਬੂਝ ਦੇ ਨਾਲ ਅਜਿਹੇ ਪਰਿਵਾਰਾਂ ਦੇ ਨਾਲ ਖੜੋ। ਇਸ ਵੇਲੇ ਇਜਾਜ਼ਤ ਲਾਂਗੇ ਆਪ ਸਭ ਤੋਂ, ਫਤਿਹ ਦੀ ਸਾਂਝ ਪਾਣੀ ਦੀ ਇਜਾਜ਼ਤ ਲਾਂਗੇ ਸੰਗਤਾਂ ਤੋਂ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਫਤਿਹ।
ਜੀ ਕੀ ਫਤਿਹ।
ਫਤਿਹ।